INDOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ DALJIT SINGH ਇੱਕ ਵਾਰੀ ਫੇਰ ਹਾਜ਼ਰ ਹਾਂ ਜੀ ਲੈ ਕੇ ਪ੍ਰੋਗਰਾਮ ਇੰਡੋਜ਼ ਪ੍ਰਾਈਮ, ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਹਰਜੀਤ ਲਸਾੜਾ ਜੀ, ਜਿਹੜੇ ਕਿ ਕੁਈਨਸਲੈਂਡ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ। ਤੇ ਅੱਜ ਆਪਾਂ ਚਰਚਾ ਕਰਾਂਗੇ ਪੰਜਾਬ ਦੇ ਵਿੱਚ ਪਿਛਲੇ ਹਫ਼ਤੇ ਦੇ ਵਿੱਚ ਹੋਈਆਂ ਕੁਝ ਖਬਰਾਂ ਦੇ ਬਾਰੇ। ਤੇ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਵਿਧਾਨ ਸਭਾ ਆ ਲਗਾਈ ਗਈ ਆ, ਤੇ ਲਸਾੜਾ ਸਾਹਿਬ ਉਹਦੇ ਬਾਰੇ ਵੀ ਗੱਲ ਕਰਦੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੀ ਵਿਧਾਨ ਸਭਾ ਆ ਪਹਿਲੀ ਵਾਰ ਇੱਦਾਂ ਕੀਤੀ ਗਈ ਆ, ਸੰਦੇਸ਼ ਤਾਂ ਇਹ ਦਿੱਤਾ ਗਿਆ ਵੀ ਆਪਾਂ ਜਿੱਦਾਂ ਪਹਿਲਾਂ ਵੀ ਇਹ ਕਿਹਾ ਜਾਂਦਾ ਸੀ ਵੀ ਅਸੀਂ ਲੁਧਿਆਣੇ ਵੀ ਕਰਿਆ ਕਰਾਂਗੇ, ਜਲੰਧਰ ਵੀ ਕਰਿਆ ਕਰਾਂਗੇ, ਲੋਕਾਂ ਦੇ ਨਾਲ ਸ਼ਮੂਲੀਅਤ ਵੀ ਕਰਿਆ ਕਰਾਂਗੇ, ਸ਼ਾਇਦ ਉਹੀ ਸੀ। ਤੇ ਤੁਸੀਂ ਕੀ ਸੋਚਦੇ ਹੋ ਕਿ ਇਹ ਜਿਹੜੀ ਵਿਧਾਨ ਸਭਾ ਦੇ ਇੱਕ ਡਿਸਕਸ਼ਨ ਹੋਈ ਆ, ਇਹਦਾ ਪੰਜਾਬ ਵਾਸੀਆਂ ਨੂੰ ਕਿਸੇ ਤਰੀਕੇ ਦੇ ਨਾਲ ਲਾਭਕਾਰੀ ਹੋਇਆ ਕਿਸੇ ਤਰੀਕਿਓਂ?
ਜੇ ਆਪਾਂ ਲੋਕਾਂ ਦੀ ਗੱਲ ਸੁਣੀਏ ਨਾ, ਮੈਂ ਜਿਹੜੀ ਜ਼ਮੀਨ ਤੋਂ ਜਿਸ ਸੱਚਾਈ ਦੀ ਗੱਲ ਕਰਾਂ, ਥੋੜ੍ਹੀ ਕੌੜੀ, ਮੈਨੂੰ ਖਿਆਲ ਜ਼ਿਆਦਾ ਹੀ ਕੌੜੀ ਲੱਗੂਗੀ।
ਹੂੰ
ਜੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸਮਾਗਮ ਤਾਂ ਹਜੇ ਵੀ ਚੱਲ ਰਹੇ ਆ, ਹਜੇ ਵੀ ਬਹੁਤ ਗਤੀਵਿਧੀਆਂ ਹੋਣੀਆਂ ਆ, ਦੋ ਸਟੇਜਾਂ ਇਕੱਠੀਆਂ ਚੱਲ ਰਹੀਆਂ।
ਹਾਂਜੀ।
ਇੱਕ ਸਟੇਜ ਐਸ ਜੀ ਪੀ ਸੀ ਦੀ ਚੱਲ ਰਹੀ ਆ, ਉਹਦੇ ਨਾਲ ਅਕਾਲੀ ਦਲ ਬਾਦਲ ਆਪਣੀ ਕਹਿ ਲਓ ਕਿ ਸ਼ਮੂਲੀਅਤ ਕਰਕੇ ਆਪਣੇ ਸੁਖਬੀਰ ਬਾਦਲ ਹੋਣੀ ਉੱਥੋਂ ਬਿਆਨ ਆਪਣੇ ਕਰਦੇ ਆ, ਅਤੇ ਦੂਸਰੇ ਪਾਸੇ ਆਪਣੇ ਕੋਲ ਸੂਬਾ ਸਰਕਾਰ ਦੀ ਚੱਲਦੀ ਪਈ ਆ। ਅਤੇ ਉਸ ਸੂਬਾ ਸਰਕਾਰ ਨੇ ਫਿਰ ਇੱਕ ਮੌਕ ਡਰਿਲ ਵੀ ਉੱਥੇ ਕਰਾਈ ਆ ਵਿਦਿਆਰਥੀਆਂ ਦੀ, ਜਿਹਨੂੰ ਆਪਾਂ ਵਿਧਾਨ ਸਭਾ ਕਹਿੰਦੇ ਆ।
ਹੂੰ ਜੀ। ਹੂੰ
ਹੁਣ ਤੁਸੀਂ ਮੌਕ ਡਰਿਲ ਦੇ ਵਿੱਚ ਗੱਲ ਕੀਤੀ ਤੇ ਵਿਧਾਨ ਸਭਾ ਦੀ ਇਹ ਜਿਹੜੀ ਵੱਖਰੀ ਉੱਥੇ ਕਹਿ ਲਓ ਵੀ ਵਿਧਾਨ ਸਭਾ ਵੱਖਰੀ ਇੱਕ ਲਗਾਤੀ ਆ, ਉਹਦੀ ਵੀ ਤੁਸੀਂ ਗੱਲ ਕੀਤੀ ਆ।
ਹੂੰ
ਜੇ ਮੈਂ ਇਸ ਵਿਧਾਨ ਸਭਾ ਦੀ ਗੱਲ ਕਰਾਂ, ਪਹਿਲੀ ਗੱਲ ਤਾਂ ਇਹ ਆ ਕਿ ਸਾਡੀ ਸਰਕਾਰ ਨੂੰ ਵੀ ਚਾਹੀਦਾ ਅਤੇ ਲੋਕਾਂ ਨੂੰ ਵੀ ਚਾਹੀਦਾ ਕਿ ਉਹ ਆਵਾਜ਼ ਉਠਾਉਣ ਇਸ ਚੀਜ਼ ਦੇ ਉੱਪਰ ਵੀ, ਅਤੇ ਸਰਕਾਰ ਨੂੰ ਸ਼ਰਮਿੰਦਗੀ ਵੀ ਇਸ ਚੀਜ਼ ਦੇ ਉੱਪਰ ਹੋਣੀ ਚਾਹੀਦੀ ਆ ਕਿ ਪਹਿਲੀ ਗੱਲ ਤਾਂ ਸੂਬਾ ਹੀ ਤੁਹਾਡਾ ਕਰਜ਼ੇ ਦੇ ਵਿੱਚ ਇੰਨਾ ਦੱਬਿਆ ਪਿਆ ਆ, ਸਿਰਫ ਇਹ ਕਹਿ ਦੇਣਾ ਕਿ ਅਸੀਂ ਇੱਕ ਵਿਧਾਨ ਸਭਾ ਉੱਥੇ ਲਾ ਦਾਂਗੇ, ਉਹ ਕਿਹੜਾ ਕੁਛ ਘੰਟਿਆਂ ਦਾ ਕੰਮ ਆ। ਉੱਥੇ ਪੰਡਾਲ ਲੱਗਣੇ ਆ, ਲੱਗ ਚੁੱਕੇ ਆ, ਉੱਥੇ ਏਸੀਆਂ ਦਾ ਖਰਚਾ ਆ, ਉੱਥੇ ਜਿਹੜੇ ਵਾਟਰਪਰੂਫ ਪੰਡਾਲ ਲੱਗੇ ਹੋਏ ਆ, ਨੋ ਡਾਊਟ ਕਿ ਉਹ ਬਹੁਤ ਆਲਾ ਦਰਜੇ ਦਾ ਉੱਥੇ ਪ੍ਰਬੰਧ ਕੀਤਾ ਹੋਇਆ ਆ। ਪਰ ਇਹਦੀ ਲੋੜ ਕੀ ਸੀਗੀ? ਕਿਉਂਕਿ ਇਹ ਵਾਧੂ ਖਰਚਾ ਤਾਂ ਖਜ਼ਾਨੇ 'ਤੇ ਪੈਣਾ ਅਤੇ ਖਜ਼ਾਨੇ 'ਚ ਪੈਸਾ ਲੋਕਾਂ ਦੇ ਟੈਕਸ ਤੋਂ ਆਉਣਾ ਆ, ਅਤੇ ਲੋਕ ਲੋਕੀ ਤਾਂ ਵੈਸੇ ਤਰਾਹ ਤਰਾਹ ਕਰਦੇ ਪਏ ਆ।
ਹੂੰ
ਚਲੋ ਆਪਾਂ ਕਹਿੰਦੇ ਹਾਂ ਕਿ ਚਲੋ ਫਿਰ ਵੀ ਕਰਾਇਆ ਜਾ ਸਕਦਾ ਆ, ਮੈਂ ਕਹਿੰਦਾ ਕਿ ਨਹੀਂ ਕਰਾਇਆ ਜਾ ਜਾਣਾ ਚਾਹੀਦਾ ਸੀ ਇਸ ਸਾਲ ਦੇ ਵਿੱਚ, ਘੱਟ ਤੋਂ ਘੱਟ ਸਾਲ ਕੀ ਦੋ ਕੁ ਸਾਲਾਂ ਦੇ ਵਿੱਚ, ਕਿਉਂਕਿ ਹੁਣੇ ਤਾਂ ਤੁਸੀਂ ਹੜ੍ਹ ਤੋਂ ਪੀੜਤ ਹੋ ਕੇ ਹਟੇ ਆ।
ਹੂੰ
ਸੋ ਅੱਧੇ ਤੋਂ ਜ਼ਿਆਦਾ ਪੰਜਾਬ, ਖਾਸ ਕਰਕੇ ਇਹ ਵਾਲੀ ਪੱਟੀ ਤਾਂ ਵੈਸੇ ਹੜ੍ਹਾਂ ਦੇ ਵਿੱਚ ਵਿਅਸਤ ਰਹੀ ਆ, ਅਤੇ ਦੂਸਰੇ ਪਾਸੇ ਤੁਸੀਂ ਇੰਨਾ ਖਰਚਾ ਕਰਕੇ, ਇੰਨੇ ਪ੍ਰਬੰਧ ਕਰਕੇ ਉੱਥੇ ਸਿਰਫ ਇੱਕ ਵਿਧਾਨ ਸਭਾ ਲਾਉਣ ਦਾ ਢਕੌਂਜ ਰਚਦੇ ਹੋ ਸਿਰਫ ਆਪਣੀ ਵਾਹ ਵਾਹ ਦੇ ਲਈ। ਜੇ ਤਾਂ ਉੱਥੇ ਕੋਈ ਬੜੇ ਤਕੜੇ ਪੰਜਾਬ ਨਾਲ ਸੰਬੰਧਿਤ ਉੱਥੇ ਮਤੇ ਪਏ ਹੁੰਦੇ ਅਤੇ ਸਾਨੂੰ ਨੋਟੀਫਿਕੇਸ਼ਨ ਬਾਹਰ ਨਿਕਲ ਕੇ ਆਉਂਦੇ, ਜਾਂ ਸਾਨੂੰ ਲੱਗਦਾ ਕਿ ਸਾਡੇ ਜਿਹੜੀ ਸੂਬਾ ਸਰਕਾਰ ਆ ਉਹਨੇ ਕੋਈ ਅੜੀ ਲਈ ਆ ਪ੍ਰੋਪਰ ਢੰਗ ਦੇ ਨਾਲ, ਚਾਹੇ ਕੇਂਦਰ ਨਾਲ ਲਈ ਆ, ਚਾਹੇ ਜਿਹੜੇ ਮਰਜ਼ੀ ਮੁੱਦੇ, ਫਿਰ ਤਾਂ ਆਪਾਂ ਨੂੰ ਲੱਗਦਾ ਕਿ ਚੱਲ ਲਾ ਲਈ ਆ, ਖਰਚਾ ਕਰ ਲਿਆ ਤਾਂ ਕਿਸੇ ਅਰਥ ਹੀ ਪਿਆ ਆ।
ਹੂੰ
ਉੱਥੇ ਕੋਈ ਮਤਾ ਤਾਂ ਪਾਸ ਹੋਇਆ ਨਹੀਂ ਇਹਨਾਂ ਚੀਜ਼ਾਂ ਨਾਲ।
ਹੂੰ ਜਾਂ ਕਹਿ ਲਓ ਕਿ ਜਿੱਦਾਂ ਸ਼ਹੀਦੀ ਦਿਵਸ ਆ ਮਨਾਏ ਜਾ ਰਹੇ ਆ, ਸਤਿਗੁਰੂ ਤੇਗ ਬਹਾਦਰ ਸਾਹਿਬ ਦੇ, ਉਹਨਾਂ ਨੇ ਕੁਰਬਾਨੀ ਕੀਤੀ, ਲਾਸਾਨੀ ਕੁਰਬਾਨੀ ਆ।
ਜੀ
ਪਰ ਲੋਕਾਂ ਦੀ ਤੁਸੀਂ ਇਹ ਦੇਖੋ, ਚਾਹੇ ਸਾਡੇ ਰਾਜਨੀਤਿਕ ਲੋਕ ਜਿਹੜੇ ਆ ਉਹਨੂੰ ਵੀ ਇੱਕ ਕੈਸ਼ ਕਰਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਹੋਣਾ ਤਾਂ ਇਹ ਚਾਹੀਦਾ ਸੀ ਵੀ ਉਹਨਾਂ ਨੂੰ ਇਹ ਨਤਮਸਤਕ ਹੁੰਦੇ ਜਾਂ ਉਹਨਾਂ ਦੀ ਜੋ ਕੁਰਬਾਨੀ ਜਿਸ ਚੀਜ਼ ਦੇ ਲਈ ਸੀ, ਜਿਸ ਜਿਹੜਾ ਮਿਸ਼ਨ ਸੀ ਉਹਨਾਂ ਦਾ, ਉਹਦੇ ਬਾਰੇ ਚਰਚਾ ਹੁੰਦੀ, ਬੱਚਿਆਂ ਨੂੰ ਦੱਸਿਆ ਜਾਂਦਾ।
ਜੀ
ਪਰ ਬੱਚਿਆਂ ਨੂੰ ਉਹ ਧਰਮ ਦੀ, ਉਹ ਸ਼ਹਾਦਤ ਦੀ, ਉਹ ਕੁਰਬਾਨੀ ਦੀ ਗੱਲ ਦੀ ਬਜਾਏ ਉਹਨਾਂ ਨੂੰ ਇਹ ਕਹਿਣਾ ਕਿ ਜੀ ਚਲੋ ਬਹੁਤ ਵਧੀਆ ਗੱਲ ਆ, ਵੈਸੇ ਤਾਂ ਉਹ ਵੀ ਇੱਕ ਪੋਜ਼ੀਟਿਵ ਵੀ ਆਪਾਂ ਚੀਜ਼ ਲਵਾਂਗੇ ਕਿ ਇੱਕ ਮੌਕ ਡਰਿਲ ਕਰਾਈ ਗਈ ਆ, ਪਰ ਉਹ ਵੀ ਤਾਂ ਇੱਕ ਤਰ੍ਹਾਂ ਦਾ ਖਰਚਾ ਜਿੱਦਾਂ ਤੁਸੀਂ ਗੱਲ ਕਰਦੇ ਹੋ, ਕੀ ਬੱਚਿਆਂ ਨੂੰ ਇਹਦਾ ਫਾਇਦਾ ਹੋਇਆ?
ਜੀ ਮੌਕ ਡਰਿਲ ਦੇ ਉੱਪਰ ਵੀ ਆਉਂਦੇ ਆ ਜੀ। ਮੌਕ ਡਰਿਲ ਨੂੰ ਥੋੜ੍ਹਾ ਨਜ਼ਦੀਕ ਤੋਂ ਵੀ ਦੇਖਣ ਦਾ ਮੌਕਾ ਮਿਲਿਆ।
ਹੂੰ
ਸੋ ਜਿੱਦਾਂ ਮੈਂ ਪਹਿਲਾਂ ਕਿਹਾ ਸੀ ਨਾ, ਇਹਨਾਂ ਬੱਚਿਆਂ ਦੇ ਉੱਪਰ ਵੀ ਆਪਾਂ ਆਉਂਦੇ ਹਾਂ। ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਵੀ ਜੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਉੱਥੇ ਕੇਸਗੜ੍ਹ ਸਾਹਿਬ ਜਾਓ ਤਾਂ ਤੁਸੀਂ ਇੱਕ ਚੀਜ਼ ਨੋਟ ਕਰਨਾ ਕਿ ਜੇ ਉੱਥੋਂ ਆਪਾਂ ਜਿਹੜੀ ਪੁਲਿਸ ਨਫਰੀ ਆ, ਜਦੋਂ ਤੁਸੀਂ ਉਹਨੂੰ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਬੜਾ ਰਸ਼ ਜਿਹਾ ਪਿਆ ਹੋਇਆ, ਗੱਡੀਆਂ ਛੱਡੀਆਂ ਹੈਗੀਆਂ ਆ।
ਹੂੰ ਹੂੰ ਹੂੰ
ਪਰ ਜਿਹੜਾ ਧਿਆਨ ਨਾਲ ਦੇਖੋ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਆਮ ਦਿਨ ਹੁੰਦੇ ਸੀਗੇ ਉਦੋਂ ਦਾ ਰਸ਼ ਤੇ ਹੁਣ ਇਹ ਖਾਸ ਪ੍ਰੋਗਰਾਮ ਹੋ ਰਿਹਾ ਜਿਹਦੇ ਵਿੱਚ ਤੁਸੀਂ ਪੁਲਿਸ ਨੂੰ ਮਨਫੀ ਕਰਦੇ ਹੋ ਨਾ, ਤੁਹਾਨੂੰ ਲੱਗੂਗਾ ਕਿ ਰਸ਼ ਆਮ ਨਾਲੋਂ ਵੀ ਘੱਟ ਆ।
ਹੂੰ
ਕਹਿਣ ਨੂੰ ਅਸੀਂ ਸ਼ਤਾਬਦੀ ਇਹ ਸੰਮੇਲਨ ਮਨਾਉਣ ਡਏ ਆ, ਇਹ ਸੱਚਾਈ ਆ ਉੱਥੇ।
ਅੱਛਾ, ਯਾਨੀ ਆਮ ਲੋਕਾਂ ਦੀ ਘੱਟ ਆ ਸ਼ਮੂਲੀਅਤ ਤੇ ਜਿਹੜੇ ਸਰਕਾਰੀ।
ਲੋ ਲੋਕ ਇਹਨਾਂ ਸਮਾਗਮਾਂ ਦੇ ਵਿੱਚ ਨਹੀਂ ਆ ਰਹੇ। ਹੋ ਸਕਦਾ ਕਿ ਉਹ ਬਿਜ਼ੀ ਇੰਨੇ ਹੜ੍ਹਾਂ ਹੜ੍ਹਾਂ ਕਰਕੇ ਵੀ ਆਪਣਾ ਉਹ ਉਹ ਜੀਵਨ ਪੱਧਰ ਸਾਰੇ ਸੈੱਟ ਕਰਦੇ ਪਏ ਆ, ਲੋਕ ਤਾਂ ਹਜੇ ਆਪਣੀ ਜ਼ਮੀਨਾਂ ਪੱਧਰੀਆਂ ਕਰਨ 'ਚ ਲੱਗੇ ਹੋਏ ਆ।
ਹੂੰ
ਦੂਸਰਾ, ਜਦੋਂ ਤੁਸੀਂ ਐਟ ਏ ਟਾਈਮ ਇੱਕ ਐਸ ਜੀ ਪੀ ਸੀ ਦੀ ਸਟੇਜ ਚੱਲਦੀ, ਇੱਕ ਪਾਸੇ ਤੁਹਾਡੇ ਸੂਬਾ ਸਰਕਾਰ ਚੱਲਦੀ, ਤੁਸੀਂ ਤਾਂ ਆਪਸ ਵਿੱਚ ਹੀ ਕਾਟੋ ਕਲੇਸ਼ ਹੋਏ ਪਏ ਆ।
ਹੂੰ
ਤੁਸੀਂ ਤਾਂ ਇੱਕ ਦੂਸਰੇ ਦੇ ਉੱਪਰ ਪੋਲੀਟੀਕਲ ਬਿਆਨ ਥਾਪਣ ਡਏ ਹੋ। ਤੇ ਮੈਂ ਚਲੋ ਇਹ ਨਹੀਂ ਕਹਿੰਦਾ ਕਿ ਉਹ ਜ਼ਿਆਦਾ ਠੋਕ ਰਿਹਾ ਜਾਂ ਇਹ ਜ਼ਿਆਦਾ ਠੋਕ ਰਿਹਾ, ਚੱਲ ਚੱਲ ਦੋਨੋਂ ਪਾਸੇ ਰਿਹਾ ਹੈ। ਉੱਧਰੋਂ ਵੀ ਜਥੇਦਾਰ ਸਾਹਿਬ ਕੁਛ ਨਾ ਕੁਛ ਤਿੱਖਾ ਬੋਲ ਦਿੰਦੇ ਆ, ਉਹ ਰਾਜਨੀਤਿਕ ਸੁਰ ਵਾਲਾ ਨਿਕਲ ਜਾਂਦਾ, ਇਹ ਤਾਂ ਚਲੋ ਤਿੱਖਾ ਬੋਲਦੇ ਹੀ ਬੋਲਦੇ ਆ।
ਹੂੰ
ਇਸ ਕਰਕੇ ਇਹ ਵੱਡੀਆਂ ਅਖਬਾਰਾਂ ਨੇ ਨਸ਼ਰ ਕਰਤਾ ਕਿ ਆਮ ਸਧਾਰਨ ਦਿਨਾਂ ਨਾਲੋਂ ਵੀ ਸਮਾਗਮਾਂ ਦੇ ਵਿੱਚ ਇਸ ਵੇਲੇ ਉੱਥੇ ਲੋਕਾਂ ਦੀ ਸ਼ਮੂਲੀਅਤ ਬਹੁਤ ਘੱਟ ਆ।
ਹੂੰ
ਕੁਰਸੀਆਂ ਇਹਨਾਂ ਦੀਆਂ ਸੰਮੇਲਨ ਦੇ ਵਿੱਚ ਖਾਲੀ ਪਈਆਂ ਆ, ਠੀਕ ਆ ਜੀ, ਤੇ ਬਸ ਪੁਲਿਸ ਪੁਲਿਸ ਵਾਲੇ ਤੁਰੇ ਫਿਰਦੇ ਆ। ਹੁਣ ਆਪਾਂ ਦੂਸਰੇ ਵਿਸ਼ੇ ਦੇ ਉੱਪਰ ਆਉਂਦੇ ਹਾਂ, ਯਾਨੀ ਇਸ ਸੰਦਰਭ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਸ ਮਹਾਨ ਤੁਸੀਂ ਕਹਿ ਲਓ ਵੀ ਗੁਰੂ ਦੇ ਦੇ ਲਈ ਉੱਥੇ ਇਕੱਠੇ ਹੋ ਰਹੇ ਆ, ਤੁਸੀਂ ਤਾਂ ਮਨੁੱਖਤਾ ਨੂੰ ਸੁਨੇਹਾ ਦੇਣਾ ਸੀਗਾ, ਪੂਰੀ ਮਨੁੱਖਤਾ ਨੂੰ, ਪੂਰੇ ਸੰਸਾਰ ਨੂੰ ਕਿ ਬਈ ਇਹਨਾਂ ਨੇ ਜਿਹੜੀ ਕੁਰਬਾਨੀ ਕੀਤੀ ਹੈ ਪੂਰੀ ਮਨੁੱਖਤਾ ਲਈ ਕੁਰਬਾਨੀ ਹੈ, ਇਹਦੇ ਵਿੱਚ ਆਪਾਂ ਧਰਮ ਨੂੰ ਨਹੀਂ ਲੈ ਕੇ ਆਉਣਾ ਮੂਹਰੇ।
ਹੂੰ
ਉਹ ਵੱਖਰੀ ਗੱਲ ਹੈ ਕਿ ਅਮਨ ਅਰੋੜਾ ਹੁਣੀ ਤਾਂ ਇਹ ਕਹੀ ਜਾਂਦੇ ਆ ਜੀ ਨਾ ਬੀਜੇਪੀ ਆਈ ਤੇ ਨਾ ਬੀਜੇਪੀ ਵਾਲਿਆਂ ਨੇ ਬਾਕੀ ਨੂੰ ਆਉਣ ਦਿੱਤਾ, ਮਤਲਬ ਕਿ ਕੇਂਦਰੀ ਮੰਤਰੀ ਨੂੰ ਆਉਣ ਦਿੱਤਾ। ਸਿੱਧੀ ਜਿਹੀ ਗੱਲ ਇਹ ਹੋ ਗਈ ਹੈ ਨਾ।
ਹੂੰ
ਤੇ ਇਹ ਇਹਨਾਂ ਨੂੰ ਇਹ ਖਿਆਲ ਕਰਨਾ ਚਾਹੀਦਾ ਸੀਗਾ ਵੀ ਤੁਹਾਡੇ ਧਰਮ ਦੇ ਲਈ ਉਹਨਾਂ ਨੇ ਕੁਰਬਾਨੀ ਦਿੱਤੀ। ਮੈਂ ਬਿਲਕੁਲ ਇਹਦੀ ਨਿਖੇਧੀ ਕਰਦਾ ਵੀ ਇਹ ਐਡੇ ਵੱਡੇ ਪਦਵੀਆਂ 'ਤੇ ਬੈਠ ਕੇ ਮਤਲਬ ਕਿ ਇੰਨੇ ਹੋਸ਼ੇ ਬਿਆਨ ਇਹ ਕਿੱਦਾਂ ਦੇ ਜਾਂਦੇ ਆ।
ਹੂੰ
ਧਾਰਮਿਕ ਚੀਜ਼ ਨੂੰ ਤੁਸੀਂ ਰਾਜਨੀਤਿਕ ਰੰਗਤ ਦੇ ਕੇ ਸੈ ਸੈਂਟਰ ਦੇ ਨਾਲ ਆਪਣਾ ਕੜਿੱਕਾ ਪਾਈ ਜਾਂਦੇ ਆ।
ਹੂੰ
ਤੇ ਚਲੋ ਉਹ ਵੱਖਰੀ ਗੱਲ ਹੈ ਕਿ ਜੇ ਨਾਲ
ਨਹੀਂ, ਇਹ ਤਾਂ ਇਹ ਤਾਂ ਕਹਿਣਾ ਹੀ ਗਲਤ ਆ ਨਾ ਵੀ ਜਿੱਦਾਂ ਉਹਨਾਂ ਨੇ ਕਿਹਾ ਕਿ ਵੀ ਤੁਹਾਡੇ ਧਰਮ ਦੇ ਲਈ, ਜੇ ਕੋਈ ਹੋਰ ਧਰਮ ਵੀ ਹੁੰਦਾ ਮਹਾਰਾਜ ਤਾਂ ਉਹ ਜਿਹੜਾ ਇੱਕ ਕਹਿ ਲਓ ਕਿ ਹਿਊਮਨ ਰਾਈਟਸ ਦੇ ਲਈ ਲੜੇ ਆ, ਮਨੁੱਖੀ ਅਧਿਕਾਰਾਂ ਦੇ ਲਈ। ਉਹਨਾਂ ਨੇ ਇਸ ਕਰਕੇ ਥੋੜ੍ਹੀ ਕਿ ਉਹਨਾਂ ਨੂੰ ਕੁਰਬਾਨੀ ਦਿੱਤੀ ਆ ਵੀ ਸਿਰਫ ਹਿੰਦੂਆਂ ਕਰਕੇ, ਉਹ ਤਾਂ ਕਿਹਾ ਵੀ ਸ਼ੋਸ਼ਣ ਹੁੰਦਾ, ਮੈਂ ਧੱਕੇ ਦੇ ਖਿਲਾਫ ਆ।
ਜੀ।
ਇਹ ਜਿਹੜੀ ਗੱਲ ਵਰਤਣੀ, ਇਹ ਤਾਂ ਸ਼ਾਇਦ ਉਹ ਏਜੰਡੇ ਤੋਂ ਹੀ ਬਾਹਰ ਆ।
ਇਹ ਫਿਰ ਹੁਣ ਤੁਸੀਂ ਕਹਿ ਲਓ ਵੀ ਇਹਨਾਂ ਦੀ ਸਮਝ 'ਚ ਕਮੀ ਆ ਕਿ ਜਾਂ ਇਹਨਾਂ ਨੂੰ ਪਤਾ ਹੁੰਦਾ ਆ, ਲੇਕਿਨ ਕੋ ਪੰਜਾਬ ਦਾ ਮੁੱਦਾ ਡਿਸਕਸ ਕਰਨ ਨੂੰ ਹੈ ਨਹੀਂਗਾ, ਆਹ ਵਿੰਗ ਧੜਿੰਗ ਜੀ ਪਾ ਕੇ ਉਹ ਰਾਜਨੀਤਿਕ ਤੌਰ 'ਤੇ ਕੋਈ ਨਾ ਕੋਈ ਉੱਥੇ ਬਿਆਨਬਾਜ਼ੀਆਂ ਚੱਲੀ ਜਾਂਦੀਆਂ।
ਹੂੰ ਹੂੰ
ਸੋ ਲੋਕ ਇਹਨਾਂ ਚੀਜ਼ਾਂ 'ਚ ਮਨਫੀ ਸੀ, ਲੋਕ ਸਿਆਣੇ ਸੀਗੇ। ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਇਹ ਜੋ ਇਹਨਾਂ ਨੇ ਇੰਨਾ ਪੈਸਾ ਪੰਜਾਬ ਦਾ ਲਗਾ ਤਾ, ਉੱਪਰੋਂ ਪੰਜ ਸੌ ਕਰੋ ਪੰਦਰਾਂ ਸੌ ਕਰੋੜ ਦਾ ਕਰਜ਼ਾ ਹੋਰ ਲੈਣ ਦੀ ਤਿਆਰੀ 'ਚ ਆ, ਮਤਲਬ ਕਿ ਉਹ ਅਪਰੂਵਲ ਹੋਣੇ ਵਾਲਾ ਹੀ ਆ, ਅਤੇ ਉੱਪਰ ਤੁਸੀਂ ਆਹ ਖਰਚੇ ਵੀ ਕਰੀ ਜਾ ਰਹੇ ਹੋ।
ਹੂੰ ਹੂੰ
ਅਤੇ ਚਲੋ ਹੁਣ ਆਪਾਂ ਮੌਕ ਡਰਿਲ ਦੇ ਉੱਪਰ ਆਉਂਦੇ ਹਾਂ।
ਹੂੰ
ਜੇ ਤਾਂ ਪੈਂਦੀ ਸੱਟੇ ਆਪਾਂ ਇਹ ਕਹੀਏ ਵੀ ਇਹ ਮੌਕ ਡਰਿੱਲਾਂ ਹੋਣੀਆਂ ਚਾਹੀਦੀਆਂ, ਤਾਂ ਮੈਂ ਕਹੂੰਗਾ ਹੋਣੀ ਚਾਹੀਦੀਆਂ ਸਕੂਲਾਂ ਦੇ ਵਿੱਚ ਰੈਗੂਲਰ ਹੋਣੀਆਂ ਚਾਹੀਦੀਆਂ।
ਜੀ।
ਇਹ ਨਹੀਂ ਕਿ ਜਦੋਂ ਇੱਦਾਂ ਦਾ ਕੋਈ ਦਿਨ ਦਿਹਾੜਾ ਆਉਂਦਾ ਆ ਵੀ ਉਦੋਂ ਹੀ ਤੁਸੀਂ ਤਿਆਰੀਆਂ ਕਰਵਾਉਣੀਆਂ।
ਹੂੰ
ਇਹ ਤਾਂ ਮੈਂ ਕਹਿੰਦਾ ਦੋ ਮਹੀਨੇ 'ਤੇ ਇੱਕ ਮੌਕ ਡਰਿਲ ਹੋਣੀ ਚਾਹੀਦੀ ਆ, ਉਹ ਪੋਲੀਟੀਕਲ ਵੀ ਹੋਵੇ, ਉਹ ਸਾਇੰਟੀਫਿਕਲੀ ਵੀ ਹੋਵੇ, ਉਹ ਭਾਸ਼ਾ ਦੇ ਉੱਪਰ ਵੀ ਹੋਵੇ, ਚਾਹੇ ਉਹ ਛੇਵੀਂ ਵਾਲੇ ਨਿਆਣੇ ਚਾਹੇ ਦਸਵੀਂ ਵਾਲੇ ਨਿਆਣੇ ਆ।
ਹੂੰ
ਇੱਦਾਂ ਹੀ ਕਾਲਜਾਂ ਦੇ ਵਿੱਚ ਵੀ ਇਹਦਾ ਇੱਕ ਪੱਧਰ ਹੋਣਾ ਚਾਹੀਦਾ ਆ, ਪਰ ਅਸੀਂ ਕਰਾਉਂਦੇ ਹਾਂ? ਅਸੀਂ ਨਹੀਂ ਕਰਾਉਂਦੇ, ਕਿਉਂਕਿ ਸਾਡੇ ਕਰਿਕੂਲਮ 'ਚ ਹੀ ਹੈ ਨਹੀਂ ਗਾ ਇਹ।
ਹੂੰ
ਕਰਿਕੂਲਮ ਦੇ ਵਿੱਚ ਵੀ ਸ਼ਾਇਦ ਇਸ ਕਰਕੇ ਨਹੀਂ ਹੈ ਕਿਉਂਕਿ ਸਾਡੀ ਮਨੋਦਸ਼ਾ ਹੀ ਹੈ ਨਹੀਂ ਕਿ ਅਸੀਂ ਕਰਾਉਣਾ ਹੀ ਨਹੀਂ ਹੈਗਾ ਆਪਣੇ ਬੱਚਿਆਂ ਨੂੰ, ਕਿ ਉਹਨਾਂ ਨੂੰ ਕਦੇ ਅਕਲ ਹੀ ਨਾ ਆ ਜਾਵੇ।
ਹੂੰ
ਕੁਛ ਅਸੀਂ ਆਪਣਾ ਸਿਲੇਬਸ ਵੀ ਉਸ ਹਿਸਾਬ ਨਾਲ ਡਿਜ਼ਾਈਨ ਕੀਤਾ। ਚਲੋ ਆਪਾਂ ਉੱਧਰ ਨੂੰ ਨਹੀਂ ਜਾਂਦੇ ਹੈਗੇ। ਅਨੰਦਪੁਰ ਸਾਹਿਬ ਦੀ ਜਿਹੜੀ ਇਹ ਸਰਕਾਰੀ ਸਟੇਜ ਸੀ, ਉੱਥੇ ਵੀ ਵਿਦਿਆਰਥੀਆਂ ਦਾ, ਇਹਨੂੰ ਆਪਾਂ ਇਹ ਵੀ ਤਾਂ ਕਹਿ ਸਕਦੇ ਵਿਦਿਆਰਥੀਆਂ ਦਾ ਇੱਕ ਸੈਸ਼ਨ ਲਾਇਆ, ਵਿਦਿਆਰਥੀਆਂ ਦੀ ਇੱਕ ਵੱਖਰੀ ਵਿਧਾਨ ਸਭਾ ਉਹਨਾਂ ਨੇ ਬਣਾ ਕੇ ਪੇਸ਼ ਕੀਤੀ। ਹੁਣ ਜੇ ਸਟਾਰਟਿੰਗ ਦੇ ਵਿੱਚ ਇਹਨਾਂ ਥੋੜ੍ਹੀਆਂ ਦੁਸ਼ਵਾਰੀਆਂ ਉੱਥੇ ਦਿਸਣੀਆਂ ਸ਼ੁਰੂ ਹੋ ਗਈਆਂ, ਚਲੋ ਉਹ ਤੋਂ ਵਧੀਆ, ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਲੇਕਿਨ ਸਪੀਕਰ ਸਾਹਿਬ ਸਾਡੇ ਇਹ ਕਹਿੰਦੇ ਆ ਕਿ ਜਦੋਂ ਇਹਨਾਂ ਨੂੰ ਇਸ ਇਸ ਬਾਬਤ ਪੁੱਛਿਆ ਗਿਆ ਵੀ ਮਤਲਬ ਕਿ ਤੁਹਾਡੇ ਦੇ ਪਿੱਛੇ ਕੀ ਮਨੋਰਥ ਆ, ਮਤਲਬ ਕਿ ਕੀ ਆ, ਉਹ ਕਹਿ ਰਿਹਾ ਵੀ ਦੇਖੋ ਇਹ ਤਾਂ ਵੀ ਗੁਰੂ ਸਾਹਿਬਾਨ ਆ ਜੋ ਬਸ ਕਰਾ ਰਹੇ, ਉਹਨਾਂ ਦੀ ਆਗਿਆ ਦੇ ਨਾਲ ਸਾਰਾ ਕੁਝ ਹੋ ਰਿਹਾ ਆ, ਤੇ ਪਤਾ ਨਹੀਂ ਤਾਂ ਪਿੱਛੋਂ ਕਿਸੇ ਨੇ ਚੁੰਡੀ ਵਰਤੀ ਜਾਂ ਕਿਸੇ ਨੇ ਅੱਖ ਦਿਖਾਤੀ।
ਹੂੰ ਹੂੰ
ਨਾਲੇ ਉਹਨਾਂ ਨੇ ਸ਼ਬਦ ਇਹ ਜੋੜੇ ਆ, ਵੈਸੇ ਹੀ ਸਾਡੇ ਸੀਐਮ ਕੇਜਰੀਵਾਲ ਸਾਹਿਬ ਦਾ ਆਈਡੀਆ ਸੀਗਾ, ਉਹਨਾਂ ਨੇ ਸਾਨੂੰ ਇਹ ਕਰਨ ਨੂੰ ਕਿਹਾ ਸੀ, ਇਸ ਕਰਕੇ ਅਸੀਂ ਕਰ ਰਹੇ ਹਾਂ। ਮਤਲਬ ਕਿ ਇੱਕ ਪਰਸਨ ਦਾ, ਇੱਕ ਮਹਾਨ ਸ਼ਖਸੀਅਤ ਦਾ, ਗੁਰੂ ਸਾਹਿਬ ਦੀ ਜਿਹੜੀ ਪਦਵੀ 'ਤੇ ਬੈਠੇ ਨੇ, ਅਸੀਂ ਤਾਂ ਇਹੀ ਮੰਨ ਕੇ ਚੱਲਦੇ ਹਾਂ ਕਿ ਉਹ ਸਦੀਵੀ ਨੇ।
ਹੂੰ
ਤੁਸੀਂ ਫਿਰ ਇੱਕ ਸਧਾਰਨ ਇਨਸਾਨ ਦਾ ਉਹਨਾਂ ਦੇ ਨਾਲ ਇੱਕਦਮ ਹੀ ਨਾਲੇ ਬਰਾਬਰੀ ਜੇ ਵੀ ਕਰ ਦਿੰਦੇ। ਇੱਕ ਤਾਂ ਇਹ ਉੱਥੇ ਭੈੜਾ ਆ। ਦੂਜਾ ਸਪੀਕਰ ਸਾਹਿਬ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਚਾਹੇ ਉਹ ਬੱਚਿਆਂ ਦਾ ਹੀ ਵਿਧਾਨ ਸਭਾ ਲੱਗਣ ਲੱਗੀ ਆ, ਤੁਸੀਂ ਇਹ ਕਿੱਦਾਂ ਕਹਿ ਦਿੰਦੇ ਆ ਕਿ ਕੇਜਰੀਵਾਲ ਸਾਹਿਬ ਸੀਐਮ?
ਹੂੰ
ਉਹ ਤਾਂ ਕਨਵੀਨਰ ਨੇ ਹੁਣ ਇੱਕ ਪਾਰਟੀ ਦੇ, ਉਹ ਸੀਐਮ ਤਾਂ ਹੈ ਹੀ ਨਹੀਂਗੇ।
ਹੂੰ ਹੂੰ
ਸੋ ਸਟਾਰਟਿੰਗ ਇਹਨਾਂ ਦੀ ਇਸ ਗੱਲੋਂ ਬਹੁਤ ਮਾੜੀ ਸੀਗੀ। ਪਰ ਜੇ ਆਪਾਂ ਕਹੀਏ ਵੀ ਦੋ ਪਾਰਟੀਆਂ ਨੇ ਇੰਡੀਆ ਦੇ ਵਿੱਚ ਜਿਹੜੀਆਂ ਨਾ ਈਵੈਂਟ ਕ੍ਰੀਏਟਰ ਆ, ਜਿਹੜੀਆਂ ਮਤਲਬ ਕਿ ਹੁੰਦਾ ਕੁਝ ਵੀ ਨਹੀਂ ਹੈਗਾ ਲੇਕਿਨ ਉਹਨੂੰ ਇੱਦਾਂ ਬਣਾ ਕੇ ਪੇਸ਼ ਕਰ ਦੇਣਗੇ ਪੂਰੇ ਵਰਲਡ ਦੇ ਵਿੱਚ ਕਿ ਪਤਾ ਨਹੀਂ ਉੱਥੇ ਕੀ ਬੰਬ ਫਟ ਗਿਆ, ਉਹ ਹੈਗੀ ਬੀਜੇਪੀ ਤੇ ਆਮ ਆਦਮੀ ਪਾਰਟੀ।
ਹੂੰ ਹੂੰ
ਤੋ ਇਹ ਇਹਨਾਂ ਨੇ ਵੀ ਇਸ ਚੀਜ਼ ਨੂੰ ਨਾ ਇੱਕ ਈਵੈਂਟ ਕ੍ਰੀਏਟਰ ਹੀ ਬਣਾਇਆ। ਹੁਣ ਜੇ ਆਪਾਂ ਇਹ ਕਹੀਏ ਵੀ ਇਹ ਕੋਈ ਅਚਾਨਕ ਬਣਾ ਲਿਆ, ਨਹੀਂ ਅਚਾਨਕ ਨਹੀਂ ਬਣਾ ਲਿਆ। ਕੁਛ ਅਧਿਆਪਕਾਂ ਨਾਲ ਗੱਲਬਾਤ ਹੋਈ ਮੇਰੀ, ਕੁਛ ਪੱਤਰਕਾਰਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਇਹਨਾਂ ਨੇ ਚੁੱਪ ਚਪੀਤੇ ਮਹੀਨਾ ਡੇਢ ਮਹੀਨਾ ਪਹਿਲਾਂ ਸਕੂਲਾਂ ਦੇ ਵਿੱਚ ਆਰਡਰ ਲਾਏ ਆ, ਟੀਚਰ ਸਟੂਡੈਂਟ ਦੀ ਤਿਆਰੀ ਕਰਵਾ ਰਹੇ ਸੀਗੇ ਕਿ ਤੁਹਾਡਾ ਉੱਥੇ ਮੌਕ ਡਰਿਲ ਹੋਣੀ ਆ, ਇੱਦਾਂ ਸੈਸ਼ਨ ਹੋਣਾ ਆ, ਤੇ ਤੁਸੀਂ ਜਿਹੜੇ ਪੰਜਾਬ ਵਿਧਾਨ ਸਭਾ ਦੇ ਉੱਥੇ ਬਾਨਵੇਂ ਤਰਿਆਨਵੇਂ ਜੋ ਵੀ ਆਪਣੇ ਕੋਲ ਵਿਧਾਇਕ ਨੇ ਨਾ, ਤੁਸੀਂ ਉਹ ਬਣ ਕੇ ਉੱਥੇ ਜਾਣਾ ਆ।
ਹੂੰ ਨਹੀਂ, ਉਹ ਤਾਂ ਦੇਖਣ ਨੂੰ ਮਿਲਿਆ ਹੀ ਆ ਵੀ ਜੇ ਉਹ ਜਿੱਦਾਂ ਜਿੱਦਾਂ ਭੂਮਿਕਾ ਨਿਭਾਈ ਆ, ਜੋ ਜੋ ਜਿਸ ਜਿਸ ਸਵਾਲ ਪੁੱਛਦੇ ਆ ਆਪਣੇ ਹਲਕੇ ਦੇ, ਉਸ ਤਰੀਕੇ ਦੇ ਹੀ ਪੁੱਛੇ ਗਏ ਆ, ਉਸੇ ਤਰ੍ਹਾਂ ਦੀ ਭੂਮਿਕਾ ਜਿਹੜੀ ਤੈਅ ਕੀਤੀ ਉਹ ਤਾਂ ਹੈ ਹੀ ਆ ਵੀ ਬੱਚਿਆਂ ਨੂੰ ਪ੍ਰਪੇਅਰ ਜਿਹੜਾ ਪੂਰਾ ਕਰਵਾਇਆ ਗਿਆ ਪਹਿਲਾਂ।
ਜੀ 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 ਪਰ ਪਰ ਇਹਦੇ ਵਿੱਚ ਥੋੜ੍ਹਾ ਆਪਾਂ ਨੂੰ ਧਿਆਨ ਦੇਣਾ ਪੈਣਾ ਆ। ਦੇਖੋ, ਇੱਕ ਅਸੈਂਬਲੀ 'ਚੋਂ ਇੱਕ ਬੱਚਾ ਕੱਢਣਾ ਸੀਗਾ, ਹੁਣ ਇਹ ਤਾਂ ਹੈ ਨਹੀਂ ਹਰੇਕ ਸਕੂਲ 'ਚੋਂ ਚੱਲ ਜਾਣਾ।
ਹੂੰ
ਇਹਦਾ ਮਤਲਬ ਸਾਡੇ ਕੋਲ ਬਣੇ ਟੋਟਲ ਇੱਕ ਸੌ ਸਤਾਰਾਂ ਬੱਚੇ ਬਣੇ ਆ।
ਹੂੰ
ਟੀਚਰਾਂ ਨੇ ਇੱਕ ਸੌ ਸਤਾਰਾਂ ਬੱਚੇ ਟ੍ਰੇਨਡ ਕਰਕੇ ਭੇਜਤੇ। ਇਹਨੂੰ ਆਪਾਂ ਟੈਂਪਰੇਰੀ ਟ੍ਰੇਨਡ ਹੀ ਕਹਿ ਸਕਦੇ ਹਾਂ।
ਹੂੰ
ਹੋਇਆ ਕੀ ਆ ਕਿ ਜੋ ਪਿੱਛੋਂ ਨਿਰਦੇਸ਼ ਆਏ ਆ, ਉਹਨਾਂ ਦੇ ਹਿਸਾਬ ਨਾਲ ਬੱਚੇ ਚੁਣ ਲਏ ਗਏ ਵੀ ਤੂੰ ਸੀ ਐਮ ਦਾ ਰੋਲ ਕਰਨਾ ਬਈ, ਤੂੰ ਪ੍ਰਤਾਪ ਬਾਜਵੇ ਦੀ ਜਗ੍ਹਾ ਤੇ ਬੈਠਣਾ ਆ।
ਹੂੰ
ਉਹ ਜਿਹਨੇ ਜਿਹਨੇ ਜਿਹਦਾ ਜਿਹਦਾ ਰੋਲ ਕਰਨਾ ਸੀਗਾ, ਉਹਦੀਆਂ ਉਹਦੀਆਂ ਵੀਡੀਓ ਦਿਖਾਈਆਂ ਗਈਆਂ ਇਹਨਾਂ ਬੰਦਿਆਂ ਦੀਆਂ ਕਿ ਉਹ ਇੱਦਾਂ ਇੱਦਾਂ ਐਕਟ ਕਰਦੇ ਆ। ਹੁਣ ਸਵਾਲ ਇੱਥੇ ਇਹ ਹੁੰਦਾ ਆ, ਪਹਿਲੀ ਗੱਲ ਤਾਂ ਮੈਂ ਇਸ ਚੀਜ਼ ਨਾਲ ਸਹਿਮਤ ਹੀ ਨਹੀਂ ਹੈਗਾ ਕਿ ਜੇ ਤੁਸੀਂ ਉਹ ਵਿਧਾਨ ਸਭਾ ਲਾਉਣੀ ਆ, ਤੁਸੀਂ ਹੂ ਬਹੂ ਉਹਨਾਂ ਬੰਦਿਆਂ ਦਾ ਨਾਂ ਥੋੜ੍ਹਾ ਉੱਥੇ ਰੱਖ ਸਕਦੇ ਆ, ਚੰਗਾ ਨਹੀਂ ਲੱਗਦਾ ਹੈਗਾ।
ਹੂੰ ਬਿਲਕੁਲ ਹਾਂ, ਬਿਲਕੁਲ ਹਾਂ। ਉਹ ਤਾਂ ਤੁਸੀਂ ਸੀ ਐਮ ਰੱਖਦੇ ਜਾਂ ਵੀ ਇਹ ਸਾਡੇ ਸੀ ਐਮ ਆ, ਆਹ ਸਾਡੇ ਵਿਰੋਧੀ ਧਿਰ ਦੇ ਨੇਤਾ ਆ, ਕਾਮ ਐਮ ਐਲ ਏ ਆ।
ਦੂਸਰਾ, ਰਲਦਾ ਰੁਲਦਾ ਨਾਂ ਰੱਖ ਲਓ, ਥੋੜ੍ਹਾ ਜਿਹਾ ਇੰਟਰਸਟਿੰਗ ਬਣਾਉਣ ਦੇ ਲਈ ਪ੍ਰਤਾਪ ਬਾਜਵਾ ਨੂੰ ਕੋਈ ਕੁਛ ਹੋਰ ਕਰ ਲਓ, ਬਾਜਵੇ ਜਾਂ ਕੁਛ ਹੋਰ ਲੈ ਲਓ।
ਹੂੰ ਹੂੰ ਇਹਦਾ ਡਰਾਮਾ ਕਹਿ ਸਕਦੇ ਆਪਾਂ।
ਹਾਂ, ਲੇਕਿਨ ਤੁਸੀਂ ਐਗਜ਼ੈਕਟਲੀ ਉਹ ਨਾਂ ਨਾ ਕਰੋਗੇ ਨਾ, ਕੀ ਆ ਉਹ ਬੱਚੇ ਦੇ ਉੱਪਰ ਉਸ ਬੰਦੇ ਦਾ ਇੱਕ ਤੁਸੀਂ ਵੈਸੀ ਛਵੀ ਭਾਰੂ ਪਾਤੀ, ਚਾਹੇ ਉਹ ਉਹ ਜਿਹੜਾ ਨੇਤਾ ਸੀਗਾ ਉਹ ਜੱਗ ਪ੍ਰਵਾਨਿਤ ਹੈਗਾ ਸੀ ਜਾਂ ਨਹੀਂ ਸੀਗਾ, ਲੇਕਿਨ ਤੁਸੀਂ ਬੱਚੇ ਨੂੰ ਕਹਿ ਤਾ ਕਿ ਨਹੀਂ ਇਹ ਸਾਰਾ ਕੁਝ ਇੱਦਾਂ ਹੀ ਆ, ਇਹੀ ਠੀਕ ਆ, ਇੱਦਾਂ ਹੀ ਪੰਜਾਬ ਚੱਲਦਾ, ਇੱਦਾਂ ਹੀ ਲੀਡਰ ਉੱਥੇ ਚੱਲਦੇ ਨੇ।
ਹੂੰ ਹੂੰ ਹੂੰ
ਚਾਹੀਦਾ ਤਾਂ ਇਹ ਸੀਗਾ ਕਿ ਨਾਮ ਨਾ ਲੈਂਦੇ, ਇਹਨਾਂ ਬੱਚਿਆਂ ਨੂੰ ਉਹ ਵੀਡੀਓ ਦਿਖਾਉਂਦੇ ਜਦੋਂ ਬਹੁਤ ਅੱਛੀਆਂ ਡਿਬੇਟਸ ਹੋਈਆਂ ਸੀਗੀਆਂ।
ਹੂੰ
ਅਤੇ ਉਹਦੇ ਲਈ ਤਾਂ ਫਿਰ ਤੁਹਾਨੂੰ ਲੱਗਦਾ ਨਾ ਵੀ ਇਹਨਾਂ ਬੰਦਿਆਂ ਦੇ ਵਿੱਚ ਇੱਕ ਇਮਾਨਦਾਰੀ ਵੀ ਹੋਣੀ ਚਾਹੀਦੀ ਹੈ ਕਿ ਅਸੀਂ ਉਹੀ ਵੀਡੀਓ ਦਿਖਾਈਏ, ਨਾ ਕਿ ਆਪਣੀ ਪਾਰਟੀਆਂ ਦੇ ਬੰਦਿਆਂ ਦੇ ਦਿਖਾਈਏ।
ਹੂੰ
ਸੋ ਉਹ ਇਹ ਇਹ ਚੀਜ਼ ਉਹ 'ਚੋਂ ਪੂਰੀ ਮਨਫੀ ਰਹੀ ਆ। ਹੁਣ ਉੱਥੇ ਜਦੋਂ ਗੱਲਬਾਤ ਹੋਈ ਹੈ, ਜੇ ਤੁਸੀਂ ਉਸ ਸੈਸ਼ਨ ਦਾ ਮਾੜਾ ਮੋਟਾ ਲਾਈਵ ਦੇਖਿਆ ਆ, ਇੱਕ ਬੱਚਾ ਜਿਹਨੇ ਸੀ ਐਮ ਦਾ, ਮੈਨੂੰ ਬੱਚੇ ਦਾ ਨਾਮ ਨਹੀਂ ਯਾਦ, ਪਰ ਮੈਂ ਵੀਡੀਓ ਦੇਖੀ ਆ ਉਹ ਚੱਲਦੀ, ਉਹ ਉਹ ਭਗਵੰਤ ਮਾਨ ਬਣਿਆ ਹੋਇਆ।
ਜੀ, ਧੂਰੀ ਤੋਂ, ਹਾਂਜੀ।
ਉੱਧਰੋਂ ਜਦੋਂ ਕਾਂਗਰਸ ਪਾਰਟੀ ਦੇ ਬਾਜਵੇ ਹੋਣੀ ਉਹਨਾਂ ਨਾਲ ਕੋਈ ਗੱਲਬਾਤ ਕਰਦੇ ਤਾਂ ਉਹ ਸੇਮ ਐ ਦਾ ਦੋ ਉਂਗਲੀਆਂ ਕਰੇ ਕਹਿੰਦਾ ਮੇਰੀ ਅੱਖਾਂ 'ਚ ਗੱਲ ਪਾਏ ਗੱਲ ਕਰ, ਨਹੀਂ ਤਾਂ ਬਹਿ ਜਾ।
ਹੂੰ
ਮਤਲਬ ਕਿ ਤੁਸੀਂ ਕੀ ਸਿਖਾ ਕੇ ਭੇਜਿਆ ਬੱਚਿਆਂ ਨੂੰ?
ਹੂੰ ਹੂੰ ਹੂੰ
ਤੁਸੀਂ ਜਿਹੜੇ ਗਧਾਪੁਣਾ ਸਾਡੇ, ਹੁਣ ਮੈਂ ਇਹੀ ਵਰਡ ਵਰਡ ਯੂਜ਼ ਕਰੂੰਗਾ, ਜਿਹੜੀਆਂ ਨਲਾਇਕੀਆਂ ਸਾਡੇ ਇਹ ਲੀਡਰ ਕਰਦੇ ਨੇ, ਇਹ ਕੋਈ ਐਗਜ਼ਾਮਪਲ ਤਾਂ ਇਹਨਾਂ ਨੇ ਕੋਈ ਬਣਾਈ ਨਹੀਂ ਹੈਗੀ ਨਾ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ।
ਹੂੰ
ਉਹ ਬੱਚਿਆਂ ਨੂੰ ਤੁਸੀਂ ਸਿਖਾ ਕੇ ਭੇਜਤਾ ਕਿ ਆਹ ਤੁਹਾਡਾ ਪੰਜਾਬ ਚਲਾਉਂਦੇ ਆ ਔਰ ਪੰਜਾਬ ਤੁਹਾਡਾ ਤਰੱਕੀ ਤੇ ਆ। ਇਹ ਟੋਟਲੀ ਫਲੌਪ ਸੀਨ ਸੀਗਾ ਇਹ। ਮੇਰੇ ਖਿਆਲ ਇਹਦੇ ਵਿੱਚ ਬਹੁਤ ਸੁਧਾਰ ਦੀ ਲੋੜ ਸੀਗੀ। ਸੁਧਾਰ ਤਾਂ ਤਾਂ ਹੋ ਗਿਆ ਜੇ ਤੁਸੀਂ ਇਹ ਚੀਜ਼ ਕਰਨ ਤੋਂ ਪਹਿਲਾਂ ਸਰਬ ਪਾਰਟੀ ਕੋਲ ਮੀਟਿੰਗ ਕਰੋ ਜਾਂ ਜਨਤਕ ਤੁਸੀਂ ਇਹਨੂੰ ਉਜਾਗਰ ਕਰੋ ਕਿ ਆਹ ਅਸੀਂ ਕਰਨ ਜਾ ਰਹੇ ਹਾਂ, ਲੇਕਿਨ ਇਹਦੇ ਵਿੱਚ ਪੂਰੀ ਇਮਾਨਦਾਰੀ ਔਰ ਪਾਰਦਰਸ਼ਤਾ ਹੋਊਗੀ।
ਹੂੰ ਹੂੰ ਜਿੱਦਾਂ ਤੁਸੀਂ ਗੱਲ ਕੀਤੀ ਆ ਕਿ ਕਰਜ਼ਾ ਜਿਹੜਾ ਆ ਪੰਦਰਾਂ ਸੌ ਕਰੋੜ ਦਾ ਹੋਰ ਤਿਆਰ ਆ, ਅਤੇ ਇੱਕ ਪੀ ਆਰ ਐਸ ਜਿਹੜਾ ਇੱਕ ਰਿਸਰਚ ਇੰਸਟੀਚਿਊਟ ਆ, ਉਹ ਇਹ ਕਹਿ ਰਿਹਾ ਵੀ ਪੰਜਾਬ ਦਾ ਜਿਹੜਾ ਕਰਜ਼ਾ ਇੰਨਾ ਵੱਧ ਚੁੱਕਿਆ ਵੀ ਪਰ ਪਰਸਨ ਜੇ ਆਪਾਂ ਪਰ ਕੈਪੀਟਾ ਦੇਖ ਲਈਏ ਕਰਜ਼ਾ ਤੇ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਜਿਹੜਾ ਰੁਪਈਏ ਆ ਉਹ ਕਰਜ਼ਾ ਆ ਪੰਜਾਬ ਦੇ ਹਰ ਵਾਸੀ ਦੇ ਉੱਤੇ।
ਪਰ ਇੱਦਾਂ ਤਾਂ ਅਸੀਂ ਕਰਨਾ ਹੀ ਨਹੀਂ ਹੈਗਾ। ਜੀ ਜੀ।
ਇੰਨਾ ਜ਼ਿਆਦਾ ਕਰਜ਼ਾ ਕਰਜ਼ਾ ਹੋਰ ਤੇ ਲੈਣ ਦੀ ਤਿਆਰੀ ਦੇ ਵਿੱਚ ਹੈਗੇ ਆ। ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨੇ ਤਾਂ ਕਿਹਾ ਸੀ ਆਰਥਿਕ ਤੌਰ ਦੇ ਉੱਤੇ ਜੇ ਆਪਾਂ ਗੱਲ ਕਰੀਏ ਹਾਂ ਕਿ ਆਰਥਿਕਤਾ ਦੇ ਵਿੱਚ ਪਿਛਲੀਆਂ ਦੋ ਤਿੰਨ ਸਰਕਾਰਾਂ ਜਿਹੜੀਆਂ ਬਹੁਤ ਨਾਕਾਮ ਸਾਬਤ ਹੋਈਆਂ, ਅਜੇ ਤੱਕ ਵੀ ਉਹ ਜਿਹੜਾ ਪਾੜਾ ਆ ਖਰਚੇ ਦਾ ਅਤੇ ਆਮਦਨ ਦਾ ਉਹ ਲਗਾਤਾਰ ਵੱਧ ਰਿਹਾ ਆ। ਸਾਡੇ ਜਿਹੜੇ ਖਰਚੇ ਆ ਲਗਾਤਾਰ ਸਾਡੇ ਵਧੇ ਜਾ ਰਹੇ ਆ, ਇੱਦਾਂ ਦੀਆਂ ਚੀਜ਼ਾਂ ਦੇ ਉੱਤੇ ਵੱਧ ਰਹੇ ਆ। ਅਤੇ ਜਿਹੜਾ ਆਮਦਨ ਆ ਸਾਡੀ ਆਮਦਨ ਦਾ ਹੀ ਨਵਾਂ ਕੋਈ ਰਿਸੋਰਸ ਨਹੀਂ ਪੈਦਾ ਕਰ ਪਾਏ ਅਸੀਂ, ਕੋਈ ਇਨਵੈਸਟਮੈਂਟ ਨਹੀਂ ਕਰ ਪਾਏ ਜਾਂ ਬਾਹਰੋਂ ਕੋਈ ਇਨਵੈਸਟਮੈਂਟ ਨਹੀਂ ਹੋ ਪਾਈ, ਜਾਂ ਅਸੀਂ ਕੋਈ ਜੀ ਡੀ ਪੀ ਜਿਹੜੀ ਆ, ਜਿਹੜਾ ਘਰੇਲੂ ਸਾਡਾ ਉਤਪਾਦ ਆ, ਉਹਦੇ ਵਿੱਚ ਵੀ ਕੋਈ ਬੜ੍ਹੋਤਰੀ ਨਹੀਂ ਅਸੀਂ ਕਰ ਪਾਏ। ਅਤੇ ਤੁਹਾਨੂੰ ਕੀ ਲੱਗਦਾ ਆ ਕਿ ਜਿਹੜੀ ਆਰਥਿਕਤਾ ਆ ਇਹ ਤਾਂ ਬਹੁਤ ਮਾੜੇ ਹਾਲਾਤਾਂ ਵੱਲ ਜਾ ਰਹੀ ਆ ਪੰਜਾਬ?
ਮੈਂ ਦਲਜੀਤ ਜੀ ਦਾਅਵੇ ਨਾਲ ਕਹਿ ਸਕਦਾ ਕਿ ਫਿਲਹਾਲ ਅੱਜ ਦੀ ਤਰੀਕ ਤੱਕ, ਇਹਨਾਂ ਮਿੰਟਾਂ ਤੱਕ ਵੀ ਪੰਜਾਬ ਦੇ ਪਚਾਨਵੇਂ ਫੀਸਦ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਨਵਾਂ ਕਰਜ਼ਾ ਚੱਕਣ ਜਾ ਰਿਹਾ।
ਹੂੰ ਹੂੰ ਹੂੰ
ਜੇ ਕਿਸੇ ਨੂੰ ਭਿਣਕ ਪੈ ਵੀ ਗਈ ਆ, ਕਿਤੇ ਗੱਲ ਲੀਕ ਹੋ ਵੀ ਗਈ ਆ, ਤਾਂ ਉਹਨੂੰ ਅਮਾਊਂਟ ਨਹੀਂ ਪਤਾ ਹੋਣਾ ਕਿੰਨੀ ਆ। ਪੰਜ ਸੌ ਕਰੋੜ ਦਾ ਕਰਜ਼ਾ ਇਹ ਲੈਣ ਜਾ ਰਹੇ ਆ, ਡੀਲ ਤਕਰੀਬਨ ਤਕਰੀਬਨ ਫਾਈਨਲ ਹੋ ਗਈ ਆ।
ਹੂੰ
ਇੱਕ ਪਾਸੇ ਤਾਂ ਇਹਨਾਂ ਦੀ ਸੌ ਸੌ ਗੱਡੀਆਂ ਦੇ ਉਹ ਪਰੈਡੋਆਂ ਦੇ ਕਾਫਲੇ ਹੋਰ ਵੱਧ ਰਹੇ ਆ, ਦੂਸਰੇ ਪਾਸੇ ਇਹ ਕਹਿ ਰਹੇ ਆ ਕਿ ਅਸੀਂ ਜਿਹੜੇ ਵਾਅਦੇ ਕੀਤੇ ਸੀ ਵਿਕਾਸ ਦੇ ਪੰਜਾਬ ਦੇ ਸੂਬੇ ਦੇ ਲਈ, ਅਸੀਂ ਉਹਨਾਂ ਨੂੰ ਨੇਪਰੇ ਚਾੜ੍ਹਨ ਦੇ ਲਈ ਇਹ ਕਦਮ ਚੱਕਣਾ ਹੀ ਚੱਕਣਾ, ਇਸ ਕਰਕੇ ਅਸੀਂ ਕਰਜ਼ਾ ਲੈ ਰਹੇ ਹਾਂ।
ਹੂੰ
ਮਤਲਬ ਕਹਿਣ ਦਾ ਮਤਲਬ ਇਹ ਹੋਇਆ ਕਿ ਅਨਪੜ੍ਹ ਬੰਦਾ ਵੀ ਇਹ ਕਹਿ ਸਕਦਾ ਕਿ ਅੱਛਾ ਤੁਸੀਂ ਵਿਕਾਸ ਦੇ ਜਿਹੜੇ ਕਾਰਜ ਕਰਨੇ ਆ ਹੁਣ ਇਹ ਕਰਜ਼ੇ ਵਾਲੇ ਪੈਸੇ ਤੋਂ ਤੁਸੀਂ ਕਰਨੇ ਆ।
ਹੂੰ
ਚਲੋ ਕਰਜ਼ੇ ਵਾਲੇ ਪੈਸੇ ਤੋਂ ਪੂਰੇ ਕਰ ਲਏ, ਭਾਈ ਤੁਹਾਡਾ ਮੂਲ ਜਿਹੜਾ ਪਹਿਲਾਂ ਹੀ ਇੰਨਾ ਵਧਿਆ ਹੋਇਆ ਆ, ਸਾਢੇ ਤਿੰਨ ਤੋਂ ਸਟਾਰਟ ਹੋਇਆ ਆ, ਉਹ ਤੁਹਾਡਾ ਮੂਲ ਜਿਹੜਾ ਪ੍ਰਿੰਸੀਪਲ ਅਮਾਊਂਟ ਆ ਉਹ ਤੁਹਾਡਾ ਚਾਰ ਸਵਾ ਚਾਰ ਕਰੋੜ ਤੱਕ ਚਲੇ ਜਾਣਾ ਆ, ਅਤੇ ਵਿਆਜ ਤਾਂ ਤੁਹਾਡੇ ਕੋਲ ਪਹਿਲਾਂ ਹੀ ਦੇਰ ਹੋਣ ਡਿਆ ਹੈਗਾ, ਫਿਰ ਤੁਸੀਂ ਵਿਆਜ ਕਿੱਥੋਂ ਦੇਣਾ ਆ?
ਹੂੰ ਹੂੰ ਵਿਆਜ ਲਈ ਫੇਰ ਕਰਜ਼ਾ ਚੱਕਣਾ।
ਵਿਆਜ ਤੁਸੀਂ ਪਹਿਲਾਂ ਹੀ ਕਰਜ਼ਾ ਲੈ ਕੇ ਦਿੰਦੇ ਤਾਂ ਮਤਲਬ ਫੇਰ ਜਾਂਦੇ ਜਾਂਦੇ ਇੱਕ ਕਿਸ਼ਤ ਹੋਰ ਚੱਕ ਲੂੰਗੇ, ਪੰਦਰਾਂ ਸੌ ਦੀ ਹੋਰ ਚੱਕ ਲੂਗੇ।
ਹੂੰ ਹੂੰ
ਇਹਦਾ ਮਤਲਬ ਅਗਲੀ ਵਾਰ ਨੂੰ ਮੈਂ ਨਹੀਂ ਕਹਿੰਦਾ ਵੀ ਇਹ ਆ ਨਹੀਂ ਸਕਦੇ, ਲੋਕਾਂ ਨੇ ਚੁਣਨਾ ਹੈ ਅਗਲੀ ਵਾਰ ਨੂੰ, ਚਲੋ ਇਹ ਸਰਕਾਰ ਲੈ ਕੇ ਆਉਣ ਜਾਂ ਹੋਰ ਕੋਈ ਸਰਕਾਰ ਆ ਜਾਵੇ, ਮਤਲਬ ਕਿ ਉਹ ਵੀ ਕੰਡਿਆਂ ਦਾ ਤਾਜੇ ਹੋ ਗਿਆ ਨਾ, ਉਹ ਮਤਲਬ ਕਿ ਸਰਵਾਈਵ ਕਿੱਦਾਂ ਕਰੂਗੇ ਉਹ।
ਹੂੰ
ਅਤੇ ਸਰਕਾਰਾਂ ਨੇ ਫਿਰ ਇਹੀ ਦੇਖਣਾ ਵੀ ਕੱਢੋ ਲੋਕਾਂ ਤੋਂ ਕਿਸੇ ਤਰ੍ਹਾਂ ਪੈਸੇ, ਲੋਕਾਂ ਤੋਂ ਤੁਸੀਂ ਆਲਰੇਡੀ ਇੰਨੇ ਪੈਸੇ ਕੱਢੇ ਹੋਏ ਆ। ਸੋ ਮੈਨੂੰ ਲੱਗਦਾ ਵੀ ਇਹ ਵਿਕਾਸ ਦੇ ਕੰਮ ਕਹਿ ਕਹਿ ਕੇ ਜਿਹੜਾ ਇਹ ਕਰਜ਼ਾ ਚੱਕਦੇ ਪਏ ਆ, ਚੰਗੀ ਗੱਲ ਇਹ ਹੁੰਦੀ ਕਿ ਇੱਥੇ ਇਹ ਠਰਮਾ ਲਾਉਂਦੇ, ਆਪਣੇ ਜਿਹੜੀਆਂ ਫਰੀ ਦੀਆਂ ਚੀਜ਼ਾਂ ਇਹ ਵੰਡਦੇ ਪਏ ਆ, ਜਾਂ ਜਿਹੜੇ ਤਤਪਰ ਹੋਏ ਆ ਵੀ ਅਸੀਂ ਤਾਂ ਹਜ਼ਾਰ ਪਾਉਣਾ ਹੀ ਪਾਉਣਾ ਆ, ਮਤਲਬ ਕਿ ਇਹਨਾਂ ਚੀਜ਼ਾਂ ਦੇ ਉੱਪਰ ਥੋੜ੍ਹੀ ਬ੍ਰੇਕ ਲਾਉਣਾ, ਆਪਣੀਆਂ ਗੱਡੀਆਂ ਦੇ ਕਾਫਲੇ ਘੱਟ ਕਰ ਲੈਣਾ, ਅਤੇ ਐਵੇਂ ਉਹ ਗੋਂਗਲੋਂ ਤੋਂ ਮਿੱਟੀ ਝਾੜ ਲਈ ਹੁੰਦਾ ਕਿ ਅਸੀਂ ਇੱਕ ਮਹੀਨੇ ਦੀ ਤਨਖਾਹ ਦੇ ਦਿੱਤੀ, ਇੱਕ ਮਹੀਨੇ ਦੀ ਤਨਖਾਹ ਨਾਲ ਤੁਹਾਡੇ ਨਾਲ ਕੀ ਬਣ ਜਾਣਾ?
ਹੂੰ
ਕਰੋੜਾਂ ਰੁਪਏ ਦੇ ਕਰਜ਼ੇ 'ਤੇ ਤੁਹਾਡੇ ਚਾਲੀ ਪੰਜਾਹ ਲੱਖ ਜੇ ਪਾ ਵੀ ਦਊਂਗਾ ਉਹਨਾਂ ਕੀ ਕੀ ਹੋ ਜਾਣਾ? ਕੁਛ ਨਹੀਂ ਹੋਣਾ।
ਹੂੰ
ਸੂਬੇ ਦਾ ਤਾਂ ਉਹਦੇ 'ਚ ਕੋਈ ਵਿਕਾਸ ਨਹੀਂ ਹੈਗਾ। ਸੋ ਮੈਨੂੰ ਲੱਗਦਾ ਵੀ ਜਾਂਦੇ ਜਾਂਦੇ ਇਹ ਫਾਈਵ ਪਲੱਸ ਦੇ ਤੱਕ ਇਹ ਕਰਜ਼ਾ ਲੈ ਜਾਣਗੇ, ਅਤੇ ਫਿਰ ਜੇ ਲੈ ਗਿਆ ਤਾਂ ਬਹੁਤ ਮੁਸ਼ਕਲ ਹੋ ਜਾਏਗਾ।
ਹੂੰ
ਅਤੇ ਇੱਧਰ ਮੈਂ ਆਰ ਬੀ ਆਈ the report ਵੀ ਦਲਜੀਤ ਦੀ ਦੇਖ ਰਿਹਾ ਸੀਗਾ, ਪੂਰੀ ਰੈੱਡ ਲਾਈਨ ਹੀ ਉਹਨਾਂ ਨੇ ਦੇ ਦਿੱਤੀ ਆ। ਉਹ ਕਹਿੰਦੇ ਆ ਵੀ ਸਾਡੇ ਕੋਲ ਚਾਰ ਕੁ ਸੂਬੇ ਆ ਇੰਡੀਆ ਦੇ ਵਿੱਚ, ਬੰਗਾਲ ਆ, ਰਾਜਸਥਾਨ ਆ, ਛੱਤੀਸਗੜ੍ਹ ਆ ਅਤੇ ਨਾਲ ਪੰਜਾਬ ਵੀ ਐਡ ਹੈਗਾ ਆ। ਉਹ ਵੱਖਰੀ ਗੱਲ ਕਿ ਅਸੀਂ ਮੰਨਦੇ ਨਹੀਂ ਹੈਗੇ ਕਿ ਅਸੀਂ ਤਾਂ ਪੰਜਾਬੀ ਹੁੰਦੇ ਆ। ਇੱਕ ਹੁੰਦਾ ਵੀ ਜਦੋਂ ਤੁਸੀਂ ਕਰਜ਼ਾ ਮੰਗਣ ਜਾਂਦੇ ਆ, ਸੂਬੇ ਕਰਜ਼ਾ ਮੰਗਣ ਜਾਂਦੇ ਆ, ਵੀ ਤੁਹਾਨੂੰ ਤੁਸੀਂ ਕਹਿੰਦੇ ਮੈਨੂੰ ਸੌ ਸੌ ਰੁਪਈਆ ਚਾਹੀਦਾ ਜੀ ਕਰਜ਼ਾ, ਕਹਿੰਦਾ ਠੀਕ ਹੈ ਲੈ ਲਓ। ਤੁਹਾਡੀ ਗਰੋਥ ਦੇਖ ਲੈਂਦੇ, ਤੁਹਾਡੀ ਜੀ ਡੀ ਪੀ ਦੇਖ ਲੈਂਦੇ ਸਟੇਟ ਦੀ, ਤੁਹਾਡੇ ਰੈਵਨਿਊ ਦੇਖ ਲੈਂਦੇ ਆ, ਤੁਹਾਡੇ ਖਰਚੇ ਦੇਖ ਕਹਿੰਦੇ ਠੀਕ ਹੈ ਲੈ ਲਓ, ਸੌ ਦੀ ਜਗ੍ਹਾ 'ਤੇ ਦੋ ਸੌ ਲੈ ਲਓ, ਦੋ ਸੌ ਦੇ ਦਿੰਦੇ ਹਾਂ ਤੁਹਾਨੂੰ।
ਹੂੰ
ਪੰਜਾਬ ਵਾਲੇ ਜੇ ਅੱਜ ਕਰਜ਼ਾ ਮੰਗਣ ਜਾਣਗੇ ਨਾ ਸੌ ਰੁਪਏ ਤੁਹਾਨੂੰ ਅਠਾਹਠ ਰੁਪਈਏ ਮਿਲਦੇ ਆ, ਮਤਲਬ ਕਿ ਅਠਾਹਠ ਪਰਸੈਂਟ ਤੱਕ ਇਹਨਾਂ ਨੂੰ ਕਰਜ਼ਾ ਮਿਲ ਸਕਦਾ ਆ।
ਹੂੰ
ਸੋ ਸਾਨੂੰ ਕਰਜ਼ਾ ਲੈਣ 'ਚ ਵੀ ਦਿੱਕਤ ਹੋ ਰਹੀ ਹੈ ਇਸ ਟਾਈਮ 'ਤੇ। ਅਗਲੀ ਜਿਹੜੀ ਸਰਕਾਰ ਆਊਗੀ ਉਹ ਤਾਂ ਮੈਨੂੰ ਲੱਗਦਾ ਪੰਜਾਹ ਤੋਂ ਥੱਲੇ ਘੁੰਮਦੀ ਫਿਰਦੀ ਹੋਊਗੀ। ਅਤੇ ਜੇ ਕੱਲ੍ਹ ਨੂੰ ਵੀ ਵੀ ਤੁਸੀਂ ਅਗਲੀ ਜਿਹੜੀ ਟਨਿਓਰ ਆਉਣੀ ਆ, ਜੇ ਉਹਦੇ ਵਿੱਚ ਪੰਜਾਹ ਪਰਸੈਂਟ ਤੱਕ ਦਾ ਵੀ ਕਰਜ਼ਾ ਤੁਹਾਨੂੰ ਕਿਤੇ ਮਾੜਾ ਮੋਟਾ ਮਿਲ ਗਿਆ, ਉਹਨਾਂ ਤੁਹਾਡੀ ਵਿਆਜ ਦੀ ਕਿਸ਼ਤ ਵੀ ਨਹੀਂ ਪੂਰੀ ਹੋਣੀ ਹੈਗੀ। ਸੋ ਇਹਦਾ ਮਤਲਬ ਇਹ ਹੋਇਆ ਵੀ ਅੱਗੇ ਤਾਂ ਹੁੰਦਾ ਸੀਗਾ ਪੰਜਾਬ ਦਾ ਹਰ ਬੰਦਾ ਉਹ ਕਹਿੰਦੇ ਜੀ ਕਰਜ਼ੇ ਥੱਲੇ ਡੁੱਬਿਆ, ਮੈਨੂੰ ਲੱਗਦਾ ਸਾਡਾ ਹਰ ਸਕਿੰਟ ਕਰਜ਼ੇ ਥੱਲੇ ਡੁੱਬਿਆ ਹੋਇਆ ਆ।
ਹੂੰ
ਤੁਹਾਨੂੰ ਬਹੁਤ ਗੰਭੀਰ ਨਾਲ ਦੇਖਣਾ ਪਊਗਾ।
ਹੂੰ
ਅਤੇ ਸੂਬੇ ਵਾਲੇ ਤਾਂ ਹੁਣ ਹੁਣ ਵੀ ਤਾਂ ਇੱਥੇ ਫੜਾਂ ਹੀ ਮਾਰੀਆਂ, ਜਦੋਂ ਮੈਂ ਇਹਨੂੰ ਕਹਿੰਦਾ ਵੀ ਫਲਾਪ ਸ਼ੋਅ ਹੋਇਆ ਜੋ ਉੱਥੇ ਹੋਇਆ, ਖਰਚਾ ਕੀਤਾ ਕਿ ਜੀ ਅਸੀਂ ਹਰਿਮੰਦਰ ਸਾਹਿਬ ਦੇ ਵਿੱਚ ਫ੍ਰੀ ਈ ਰਿਕਸ਼ਾ ਚਲਾ ਦੇਣੇ ਆ, ਅਸੀਂ ਉੱਥੇ ਫ੍ਰੀ ਮਿੰਨੀ ਬੱਸਾਂ ਚਲਾ ਦੇਣੀ ਆ। ਚਲਾ ਦਿਓ, ਬਹੁਤ ਵਧੀਆ ਗੱਲ ਆ, ਚਲਾ ਦਿਓ ਫ੍ਰੀ, ਹੋਰ ਜੋ ਮਰਜ਼ੀ ਟ੍ਰੇਨਾਂ ਚਲਾ ਦਿਓ, ਮੇਰੇ ਕੋਲ ਪਾਣੀ ਦੇ ਜਹਾਜ਼ ਚਲਾ ਦਿਓ। ਪਰ ਮੈਨੂੰ ਇਹ ਤਾਂ ਦੱਸੋ ਵੀ ਉੱਥੇ ਜਿਹੜੀ ਅੰਮ੍ਰਿਤਸਰ 'ਚ ਇੱਕ ਲੋਕਲ ਬੱਸ ਚੱਲਦੀ ਹੁੰਦੀ ਸੀਗੀ, ਸਵਾਰੀਆਂ ਤਾਂ ਅੱਜ ਵੀ ਉੱਥੇ ਖੜ੍ਹੀਆਂ ਉਡੀਕਦੀਆਂ ਵੀ ਲੋਕਲ ਬੱਸ ਕਿੱਥੇ ਆ, ਉਹ ਤਾਂ ਤੁਹਾਡੇ ਕੋਲ ਚੱਲੀ ਨਹੀਂ।
ਹੂੰ
ਬਾਕੀ ਤੁਸੀਂ ਫ੍ਰੀ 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 ਕਰੀ ਜਾਣਾ ਆ। ਸੋ ਇਹ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ, ਇਹ ਤੁਹਾਨੂੰ ਥੋੜ੍ਹਾ ਜਿਹਾ ਹੁਣ ਵਿਦਰੋਹੀ ਦਿਮਾਗ ਦੇ ਨਾਲ ਉੱਠਣਾ ਪਊਗਾ, ਸੋਚਣਾ ਪਊ
ਹੂੰ ਕਿਉਂਕਿ ਭਾਸ਼ਣ ਜਿਹੜੇ ਆ, ਇਹ ਵੀ ਸਾਡੀ ਹੁਣ ਸਮੱਸਿਆ ਹੈਗੀ ਕਿ ਅਸੀਂ ਲੱਛੇਦਾਰ ਭਾਸ਼ਣਾਂ 'ਚ ਆ ਜਾਈਦਾ, ਚਾਹੇ ਉਹ ਕਿਸੇ ਵੀ ਹਰ ਹਰ ਪਾਰਟੀ ਦੇ ਕੋਲੇ ਲੱਛੇਦਾਰ ਭਾਸ਼ਣ ਦੇਣ ਵਾਲੇ ਬੰਦੇ ਹੈਗੇ ਆ, ਪਰ ਉਹ ਰਿਐਲਿਟੀ ਵਾਲੇ ਜਿਹੜੇ ਬੰਦੇ ਹੁੰਦੇ ਆ, ਜਿੱਦਾਂ ਹੁਣ ਕਹਿ ਲਓ ਕਿ ਸਕੂਲ ਦੀ ਆਪਾਂ ਗੱਲ ਕਰ ਲਈਏ, ਬੱਚਿਆਂ ਦੀ ਵੀ ਗੱਲ ਕੀਤੀ ਆ, ਹਮੇਸ਼ਾ ਪੰਜਾਬੀ ਵਾਲਾ ਮਾਸਟਰ ਤੁਹਾਨੂੰ ਬਹੁਤ ਚੰਗਾ ਲੱਗੂਗਾ, ਡਰਾਇੰਗ ਵਾਲਾ ਬਹੁਤ ਚੰਗਾ ਲੱਗਦਾ, ਸਰੀਰਕ ਸਿੱਖਿਆ ਵਾਲਾ ਬਹੁਤ ਚੰਗਾ ਲੱਗਦਾ, ਤੁਹਾਨੂੰ ਮੈਥ ਵਾਲਾ ਟੀਚਰ ਕਦੀ ਚੰਗਾ ਨਹੀਂ ਲੱਗਦਾ, ਤੁਹਾਨੂੰ ਅੰਗਰੇਜ਼ੀ ਵਾਲਾ ਕਦੀ ਚੰਗਾ ਨਹੀਂ ਲੱਗਦਾ।
ਜੀ। ਨੇ ਕਿਉਂਕਿ ਉਹਨੇ ਪੈਂਤੀ ਸੱਠ ਇੱਕ ਬਟਾ ਦੋ ਬਣਾਉਣਾ ਹੁੰਦਾ ਨਾ ਤੁਹਾਨੂੰ।
ਉਹਨੇ ਕਾਰਨ ਉਹਦਾ ਕੀ ਹੈ ਕਿ ਉਹਦੇ 'ਤੇ ਮਿਹਨਤ ਤੁਹਾਨੂੰ ਕਰਨੀ ਪੈਣੀ ਆ।
ਯਾ
ਉਹ ਉਹਦੇ ਉੱਤੇ ਪੰਜਾਬੀ ਵਾਲੇ ਦਾ ਏਡੀ ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਡਰਾਇੰਗ ਵਾਲੇ 'ਤੇ ਮਿਹਨਤ ਕਰਨ ਦੀ ਲੋੜ ਨਹੀਂ, ਉਹ ਬੱਚਿਆਂ ਨੂੰ ਵਧੀਆ ਲੱਗਦਾ ਵੀ ਸਾਨੂੰ ਕਹਿੰਦਾ ਹੀ ਕੁਛ ਨਹੀਂ, ਪਰ ਉਹਨਾਂ ਨੂੰ ਫਿਕਰ ਹੁੰਦਾ। ਸਾਇੰਸ ਵਾਲਾ ਉਹ ਅੱਧ ਅੱਧ 'ਚ ਹੋ ਜਾਂਦਾ। ਅਤੇ ਇਸ ਕਰਕੇ ਵੀ ਰੱਖ ਲਓ ਕਿ ਜਿਹੜੇ ਬੰਦੇ ਇਕੋਨਮੀ ਦੀਆਂ ਗੱਲਾਂ ਕਰਦੇ ਆ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਅਸੀਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਇਹ ਤਾਂ ਬੰਦਾ ਹੀ ਖਰਾਬ ਆ। ਜਿਹੜਾ ਬੰਦਾ ਸਾਨੂੰ ਸੁਪਨਾ ਸੁਪਨਿਆਂ ਦੇ ਵਿੱਚ ਸ ਤਾਜ ਦਿਖਾ ਦਿੰਦਾ, ਉਹ ਸਾਨੂੰ ਚੰਗਾ ਬਹੁਤ ਲੱਗਦਾ। ਅਤੇ ਲੋਕਾਂ ਦੀ ਵੀ ਇਹ ਚੀਜ਼ ਹੈਗੀ ਆ। ਪਰ ਖੈਰ, ਅਤੇ ਅੱਗੇ ਪੰਜਾਬ ਯੂਨੀਵਰਸਿਟੀ ਦੀ ਆਪਾਂ ਗੱਲ ਕਰ ਲਈਏ ਚੰਡੀਗੜ੍ਹ ਤੋਂ, ਅਤੇ ਉਹਦਾ ਵੀ ਕਾਫੀ ਮੁੱਦਾ ਛਾਇਆ ਹੋਇਆ ਆ ਅਤੇ ਹੱਲ ਅਜੇ ਵੀ ਕੋਈ ਨਹੀਂ ਨਿਕਲਿਆ।
ਜੀ ਜੀ
ਸੰਯੁਕਤ ਕਿਸਾਨ ਮੋਰਚਾ ਉਹ ਵੀ ਵਿੱਚ ਹੁਣ ਜੁਆਇਨ ਕਰ ਗਿਆ, ਪਹਿਲਾਂ ਤਾਂ ਵਿਦਿਆਰਥੀ ਹੈਗੇ ਹੈਗੇ ਸੀ। ਇਹ ਮੁੱਦਾ ਵੀ ਬੜਾ ਭਾਰੂ ਹੁੰਦਾ ਜਾ ਰਿਹਾ। ਇੱਥੇ ਵੀ ਇੱਦਾਂ ਹੀ ਲੱਗਦਾ ਵੀ ਸਰਕਾਰ ਜਿਹੜੀ ਆ ਉਹ ਨਾਕਾਮ ਸਾਬਤ ਹੋ ਰਹੀ ਆ।
ਮਨਸ਼ਾ ਹੋਣੀ ਚਾਹੀਦੀ ਆ। ਜੇ ਆਪਾਂ ਕਹੀਏ ਵੀ ਇਹ ਸਰਕਾਰ ਵੀ ਇਸ ਕਸੂਤੀ ਸਥਿਤੀ 'ਚ ਫਸੀ ਹੋਈ ਆ, ਇਹਨੇ ਫਸਣਾ ਹੀ ਸੀਗਾ।
ਹੂੰ।
ਜਿੱਦਾਂ ਆਪਾਂ ਕਹਿੰਦੇ ਜੇ ਇਹਨਾਂ ਨੇ ਪੰਜ ਸੌ ਤੋਂ ਉੱਪਰ ਤੱਕ ਦਾ ਕਰਜ਼ਾ ਲੈ ਕੇ ਅਗਲੀ ਸਰਕਾਰ ਤੱਕ ਛੱਡ ਦਿੱਤਾ, ਉਹ ਸਰਕਾਰ ਹਾਂ ਕੋਈ ਹਿੰਮਤੀ ਬੰਦਾ ਹੀ ਆ ਜਾਵੇ ਜਿਹੜਾ ਇਹ ਕਹਿ ਲਵੇ ਕਿ ਵੀ ਮੈਨੂੰ ਕੱਢ ਲਓ ਜਿੰਨੀਆਂ ਮਰਜ਼ੀ ਗਾਲਾਂ, ਵੀ ਮੈਂ ਤੁਹਾਡਾ ਕੋਈ ਨਾ ਕੁਝ ਬਣਾ ਕੇ ਹੀ ਜਾਣਾ, ਮੈਂ ਫਰੀ ਫਰੂ ਕੁਝ ਨਹੀਂ ਦੇਣਾ, ਪਹਿਲਾਂ ਤਾਂ ਆਪਾਂ ਸੂਬਾ ਸੈੱਟ ਕਰਨਾ ਆ।
ਹੂੰ। ਹੂੰ।
ਜੇ ਤਾਂ ਕੋਈ ਇੱਦਾਂ ਦਾ ਬੰਦਾ ਆ ਜਾਂਦਾ ਆ, ਫਿਰ ਇੱਦਾਂ ਦੇ ਜਿਹੜੇ ਨਾ ਲਟਕੇ ਹੋਏ ਮਸਲੇ ਆ ਜਾਂ ਜਿਹੜੇ ਸਾਡੇ ਗਲ ਪਾ ਦਿੱਤੇ ਜਾਂਦੇ ਆ, ਇਹਨਾਂ 'ਚ ਖੜੋਤ ਆਉਣੀ ਸ਼ੁਰੂ ਹੋ ਜਾਣੀ ਆ। ਫਿਲਹਾਲ ਮੈਨੂੰ ਕੋਈ ਖੜੋਤ ਨਹੀਂ ਦਿੰਦੀ, ਹਜੇ ਸ਼ੁਰੂਆਤ ਹੋਈ ਆ, ਹਜੇ ਇਹ ਤੋਂ ਬਾਅਦ ਵੀ ਹੋਰ ਕਈ ਇਹਨਾਂ ਨੇ ਸੱਪ ਕੱਢਣੇ ਕੇਂਦਰ ਵਾਲਿਆਂ ਨੇ, ਕਿਉਂਕਿ ਉਹ ਵੀ ਟੈਸਟਰ ਲਾ ਲਾ ਦੇਖਦੇ ਰਹਿੰਦੇ ਆ। ਸੋ ਪੰਜਾਬ ਯੂਨੀਵਰਸਿਟੀ ਦਾ ਜੇ ਤਾਂ ਇਹ, ਕਿਉਂਕਿ ਕੇਂਦਰ ਨੇ ਇਹ ਕਿਹਾ ਸੀਗਾ ਵੀ ਤੁਹਾਡੀਆਂ ਜਿਹੜੀਆਂ ਸੈਨੇਟ ਦੀਆਂ ਚੋਣਾਂ ਆ ਉਹਦਾ ਅਸੀਂ ਸਕੈਜੂਲ ਲਾਗੂ ਕਰ ਦਾਂਗੇ, ਲੇਕਿਨ ਉਹ ਵਾਲਾ ਦਿਨ ਵੀ ਕੱਲ੍ਹ ਖਤਮ ਹੋ ਗਿਆ, ਸੈਨੇਟ ਦਾ ਸਕੈਜੂਲ ਕੋਈ ਲਾਗੂ ਨਹੀਂ ਹੋਇਆ। ਇਹਦਾ ਮਤਲਬ ਕਿ ਉਹ ਆਪਣੇ ਉਸੇ ਹੀ ਕਹਿ ਲਓ ਵੀ ਰੋਲ ਦੇ ਉੱਪਰ ਬੈਠੇ ਆ ਵੀ ਤੁਹਾਨੂੰ ਲਟਕਾਇਆ ਹੋਇਆ ਆ। ਹੁਣ ਗੁੱਸਾ ਜਿਹੜਾ ਉੱਥੇ ਸਟੂਡੈਂਟ ਬੈਠੇ ਨੇ ਜਾਂ ਹੁਣ ਉਹਨਾਂ ਨਾਲ ਐਸ ਕੇ ਐਮ ਨੇ ਵੀ ਸਾਂਝ ਪਾ ਲਈ ਆ, ਉਹ ਗੁੱਸਾ ਹੁਣ ਵੈਸੇ ਸੂਬੇ ਸਰਕਾਰ ਨੂੰ ਝੱਲਣਾ ਪੈ ਰਿਹਾ ਆ।
ਹੂੰ।
ਚਲੋ ਇਹ ਹੁਣ ਝੱਲਣਾ ਹੀ ਪੈਣਾ, ਕਿਉਂਕਿ ਜੇ ਸੂਬੇ ਸਰਕਾਰਾਂ ਟਾਈਮ ਨਾਲ ਉੱਥੇ ਐਕਟ ਕੀਤੀਆਂ ਹੁੰਦੀਆਂ ਤਾਂ ਅੱਜ ਇਹ ਸਥਿਤੀਆਂ ਨਹੀਂ ਹੁੰਦੀਆਂ। ਸਾਨੂੰ ਲੱਗਦਾ ਕਿ ਸਾਡਾ ਪੰਜਾਬ ਯੂਨੀਵਰਸਿਟੀ ਦੇ ਸਾਰਾ ਪੰਗਾ ਆ, ਪੰਗ ਪੰਗਾ ਤਾਂ ਆਪਣਾ ਪਟਿਆਲੇ ਵਾਲੀ ਯੂਨੀਵਰਸਿਟੀ ਦਾ ਵੀ ਹੈਗਾ ਆ, ਪੰਗਾ ਤਾਂ ਆਪਣਾ ਗੁਰੂ ਨਾਨਕ ਵਾਲੇ ਦਾ ਵੀ ਹੈਗਾ, ਫੰਡਿੰਗ ਨਹੀਂ ਆ ਰਹੀ ਹੈਗੀ।
ਹੂੰ।
ਸੈਂਟਰ ਵਾਲੇ ਕਹਿੰਦੇ ਅਸੀਂ ਤਾਂ ਫੰਡਿੰਗ ਦਿੰਦੇ ਹਾਂ, ਤੁਹਾਡਾ ਤੁਹਾਡਾ ਜਿਹੜਾ ਤੁਸੀਂ ਪਾਉਣਾ ਆ ਉਹ ਤੁਸੀਂ ਤਾਂ ਓਨੇ ਜੋਗੇ ਵੀ ਹੈ ਨਹੀਂਗੇ, ਜਾਂ ਤੁਸੀਂ ਓਨੇ ਜੋਗੇ ਹੈ ਹੀ ਨਹੀਂਗੇ, ਫਿਰ ਉਹਨਾਂ ਨੂੰ ਸਾਡੇ ਹਵਾਲੇ ਕਰ ਦਿੰਦੇ, ਸੈਂਟਰ ਯੂਨੀਵਰਸਿਟੀ ਬਣਾ ਦਿੰਦੇ ਆ। ਤੇ ਇਸ ਯੂਨੀਵਰਸਿਟੀ ਨੂੰ ਵੀ ਤਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਉਹਨਾਂ ਨੇ ਸੈਂਟਰ ਯੂਨੀਵਰਸਿਟੀ ਦੀ ਐਪਲੀਕੇਸ਼ਨ ਪਾਈ ਹੋਈ ਸੀ ਕੇਂਦਰ ਨੂੰ, ਉਹਦੇ ਉੱਪਰ ਅਸੀਂ ਕਦੇ ਚਰਚਾ ਨਹੀਂ ਕਰਨੀ ਹੈਗੀ।
ਹੂੰ। ਹੂੰ।
ਉਹ ਉਹ ਅਕਾਲੀ ਦਲ ਇਹਨਾਂ ਨੂੰ ਹੁਣ ਭੰਡੀ ਜਾਂਦਾ ਵੀ ਤੁਹਾਡਾ ਕੋਈ ਸਟੈਂਡ ਹੈ ਨਹੀਂਗਾ। ਉਹ ਭਾਈ ਸ਼ੁਰੂਆਤਾਂ ਤੁਹਾਡੇ ਤੋਂ ਹੀ ਹੋਈਆਂ ਆ, ਫਿਰ ਕਾਂਗਰਸ ਵਾਲੇ ਵੀ ਆਏ ਆ।
ਹੂੰ।
ਸੋ ਹੁਣ ਇਸ ਟਾਈਮ ਕੀ ਆ, ਕਹਿ ਲਓ ਵੀ ਕੁੰਡੀਆਂ ਦੇ ਸਿੰਗ ਫਸ ਗਏ ਆ। ਹੁਣ ਇਹ ਸਿਆਪਾ ਪੈਣਾ ਆ, ਕਿਉਂਕਿ ਇਹਦੇ ਵਿੱਚ ਐਸ ਕੇ ਐਮ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ ਉਹ ਵੀ ਸ਼ਾਮਲ ਹੋ ਗਿਆ। ਵੈਸੇ ਕਿਸਾਨਾਂ ਦੀਆਂ ਆਪਣੀਆਂ ਮੰਗਾਂ ਸੀ, ਉਹਨਾਂ ਨੇ ਵੀ ਉਹ ਸ਼ਤਾਬਦੀ ਮਨਾਉਣੀ ਸੀਗੀ ਜਿਹੜੀ ਉਹਨਾਂ ਨੇ ਧਰਨਾ ਲਾਇਆ ਸੀਗਾ ਦਿੱਲੀ ਦੇ ਬਾਰਡਰਾਂ 'ਤੇ। ਉਹਨਾਂ ਨੇ ਇਹਨਾਂ ਨੂੰ ਵੀ ਆਸ਼ਵਾਸਨ ਦਿੱਤਾ ਵੀ ਤੁਹਾਡੀ ਮੰਗ ਵੀ ਇਹਦੇ ਵਿੱਚ ਹੀ ਆ, ਅਸੀਂ ਵੀ ਇੱਥੇ ਵਿੱਚ ਬੈਠੇ ਹਾਂ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਵਿਚਾਰਨਾ ਪਊਗਾ, ਜਿਹੜੀ ਸੂਬਾ ਸਰਕਾਰ ਦੀ ਬੀਜੇਪੀ ਇਕਾਈ ਆ, ਮੈਨੂੰ ਉਹ ਵੀ ਦਲਜੀਤ ਜੀ ਫਸੀ ਫਸੀ ਲੱਗਦੀ ਆ, ਹੋ ਸਕਦਾ ਤੁਸੀਂ ਵੀ ਇਸ ਚੀਜ਼ ਨਾਲ ਸਹਿਮਤ ਹੋਵੋ। ਜਦੋਂ ਪੰਜਾਬ ਦੇ ਲੋਕ ਬੀਜੇਪੀ ਨੂੰ, ਕਿਉਂਕਿ ਇਹਨਾਂ ਨੇ ਕਹਿ ਦਿੱਤਾ ਕਿ ਪੰਜ ਤਰੀਕ ਤੱਕ ਜੇ ਇੰਨਾ ਨਾ ਹੋਇਆ ਅਸੀਂ ਬੀਜੇਪੀ ਦੇ ਜਿਹੜੇ ਦਫ਼ਤਰ ਆ ਤੇ ਉਹਨਾਂ ਦੇ ਜਿਹੜੇ ਮੇਨ ਬੰਦੇ ਦੇ ਘਰ ਆ ਅਸੀਂ ਘਿਰਾਓ ਕਰਨਾ। ਉਹ ਜਦੋਂ ਘਿਰਾਓ ਹੁੰਦਾ ਤੁਹਾਨੂੰ ਪਤਾ ਕਈ ਵਾਰ ਤਾਂ ਉੱਥੇ ਫਿਰ ਕੁਛ ਨਾ ਕੁਛ ਚੀਜ਼ਾਂ ਦੇ ਢੇਰ ਢੂਰ ਵੀ ਲੱਗ ਜਾਂਦੇ, ਉਹ ਬੜਾ ਮਸਲਾ ਹੋਰ ਵੀ ਬਣ ਜਾਂਦਾ ਆ। ਸੋ ਬੀਜੇਪੀ ਵਾਲੇ ਮੈਨੂੰ ਲੱਗਦਾ ਬਹੁਤ ਕਸੂਤੀ ਸਥਿਤੀ 'ਚ ਫਸੇ ਹੋਏ ਆ। ਇੱਥੇ ਜਿਹੜੀ ਸੂਬਾ ਇਕਾਈ ਆ ਨਾ, ਉਹਨਾਂ ਨੂੰ ਅਸਲ 'ਚ ਸ਼ਾਇਦ ਇਹ ਵੀ ਨਹੀਂ ਪਤਾ ਹੁੰਦਾ ਐਂਡ ਦੇ ਪੁਆਇੰਟ ਤੱਕ ਕਿ ਕੇਂਦਰ ਨੇ ਅਸਲ 'ਚ ਕਰਨਾ ਕੀ ਆ। ਉਹ ਵੀ ਜਿੱਦਾਂ ਪੰਜਾਬੀ ਨੇ ਮਾਰਾ ਕਰਦੇ ਵੀ ਗੋਲੀ ਪਾਈ ਗਿਆ ਕਿ ਨਹੀਂ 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 ਬਸ ਬਾਰਾਂ ਘੰਟੇ ਤੱਕ ਆ ਜਾਣਾ ਤੁਹਾਡਾ, ਹੋ ਜਾਣਾ ਸਕੈਜੂਲ, ਜੇ ਹੋ ਜਾਣਾ, ਉਹ ਲੰਘ ਗਿਆ ਟਾਈਮ। ਸੋ ਕੇਂਦਰ ਦਾ ਆਪਣੀ ਸੂਬਾਈ ਇਕਾਈ ਦੇ ਨਾਲ ਮੇਰੇ ਖਿਆਲ ਉਹ ਤਾਲਮੇਲ ਨਹੀਂ ਹੈਗਾ, ਇਹ ਵੀ ਥੋੜ੍ਹੇ ਨਾ ਅਣਹੋਂਦ 'ਚ ਰਹਿ ਜਾਂਦੇ ਆ। ਇਸ ਕਰਕੇ ਇਹ ਵੀ ਵਿਚਲੀ ਗੱਲ ਮੈਂ ਇੱਕ ਦੱਸ ਦਿੰਦਾ ਤੁਹਾਨੂੰ ਹੋਇਆ ਕੀ ਆ। ਸੈਂਟਰ ਨੇ ਯੂਨੀਵਰਸਿਟੀਆਂ ਰਿਲੇਟਡ ਜੋ ਵੀ ਨੋਟੀਫਿਕੇਸ਼ਨ ਕੱਢਣਾ ਸੀ ਕੱਢ ਦਿੱਤਾ, ਠੀਕ ਹੈ। ਇਹਨਾਂ ਇਹਨਾਂ ਨੂੰ ਇੱਥੇ ਇਕਾਈ ਨੂੰ ਬਹੁਤਾ ਪਤਾ ਨਹੀਂ ਹੁੰਦਾ ਹੈਗਾ, ਇਹਨਾਂ ਨੂੰ ਹੁਕਮ ਚਾੜ੍ਹ ਦਿੰਦੇ ਆ ਵੀ ਹੁਣ ਲੋਕਾਂ ਨੂੰ ਸਮਝਾਓ, ਘਰਾਂ ਘਰਾਂ ਜਾ ਕੇ ਸਮਝਾਓ ਜਾਂ ਬੈਠਕਾਂ ਕਰੋ, ਜੋ ਮਰਜ਼ੀ ਕਰੋ।
ਹੂੰ
ਵਿਚਲੀ ਗੱਲ ਇਹ ਸੀਗੀ ਜੋ ਗੱਲਾਂ ਬਾਤਾਂ ਹੋਈਆਂ ਪੱਤਰਕਾਰ ਭਾਈਚਾਰੇ ਨਾਲ, ਉਹ ਕਹਿੰਦੇ ਵੀ ਇਹਨਾਂ ਨੇ ਉਹ ਜਿੱਦਾਂ ਹੀ ਨੋਟੀਫਿਕੇਸ਼ਨ ਉੱਧਰੋਂ ਆਇਆ, ਇਹਨਾਂ ਨੂੰ ਲੈਟਰ ਆਈ ਹੈ, ਇਹਨਾਂ ਨੇ ਉਹਨੂੰ ਦੇਖਿਆ, ਇਹਨਾਂ ਨੇ ਦੇਖਿਆ ਵੀ ਸਾਡੀ ਤਾਂ ਪਹਿਲਾਂ ਹੀ ਪੈਠ ਹੈ ਨਹੀਂ ਗੀ, ਸਾਨੂੰ ਤਾਂ ਪਹਿਲਾਂ ਹੀ ਲੋਕ ਨਹੀਂ ਆਪਣੇ ਪਿੰਡਾਂ 'ਚ ਵੜਨ ਦਿੰਦੇ ਹੈਗੇ, ਜੇ ਆਹ ਪੰਗਾ ਅਸੀਂ ਹੋਰ ਲੈ ਲਿਆ ਸਮਝਾਉਣ ਗਏ ਤਾਂ ਸਾਡੇ ਇਹ ਲੀੜੇ ਪੜਵਾਉਣਗੇ।
ਹੂੰ
ਇਹਨਾਂ ਨੇ ਉਸ ਪੱਤਰ ਨੂੰ ਨਾ ਕਰਕੇ ਇਹਨਾਂ ਨੂੰ ਵਾਪਸ ਭੇਜਤਾ। ਉਹ ਤੋਂ ਬਾਅਦ ਫਿਰ ਐਕਸ ਦੇ ਉੱਪਰ ਟਵੀਟ ਫਟਾਫਟ ਆ ਗਿਆ ਕਿ ਨਹੀਂ, ਅਸੀਂ ਇਸ ਵਿੰਟਰ ਸੈਸ਼ਨ ਤੱਕ ਤਾਂ ਇੱਦਾਂ ਦਾ ਕੁਝ ਕਰਨਾ ਨਹੀਂ ਹੈਗਾ, ਉੱਦਾਂ ਸਾਡੇ ਵਿਚਾਰ ਅਧੀਨ ਆ। ਤੇ ਸਾਡੀ ਸੂਬਾ ਸਰਕਾਰ ਕਹਿੰਦੀ ਆ ਲਓ ਜੀ, ਉਹ ਤਾਂ ਪਿੱਛੇ ਹਟ ਕੇ ਯੂ ਟਰਨ ਮਾਰ ਲਿਆ। ਅਕਾਲੀਆਂ ਨੇ ਵੀ ਬੜ੍ਹਕ ਮਾਰਤੀ, ਕਾਂਗਰਸ ਨੇ ਵੀ ਬੜ੍ਹਕ ਮਾਰਤੀ। ਮੈਨੂੰ ਮੈਂ ਸਵਾਲ ਇਹ ਪਾਉਣਾ ਇਹਨਾਂ ਲੀਡਰਾਂ ਨੂੰ, ਇਹਨਾਂ ਪਾਰਟੀਆਂ ਨੂੰ ਵੀ ਇਹ ਇਹਨੂੰ ਯੂ ਟਰਨ ਕਹਿੰਦੇ ਆ।
ਹੂੰ
ਉਹ ਕਹਿੰਦੇ ਸਾਡੇ ਵਿਚਾਰ ਅਧੀਨ ਆ, ਫਿਲਹਾਲ ਅਸੀਂ ਵਿੰਟਰ ਸੈਸ਼ਨ ਤੱਕ ਨਹੀਂ ਆ ਰਹੇ।
ਅਸੀਂ ਤਾਂ ਡਿਲੇ ਕੀਤਾ। ਹੂੰ ਹੂੰ ਡਿਲੇ ਕੀਤਾ।
ਇਹਦਾ ਮਤਲਬ ਲੈ ਕੇ ਆਉਣਗੇ ਵਿਚਾਰ ਅਧੀਨ।
ਹੂੰ
ਹੁਣ ਇਸ ਕਰਕੇ ਕਰ ਲਿਆ, ਵਿੰਟਰ ਸੈਸ਼ਨ ਇਸ ਕਰਕੇ ਲੰਘਾਉਣਾ ਕਿਉਂਕਿ ਇਹਨਾਂ ਦੀ ਜਿਹੜੀ ਸੂਬਾਈ ਇਕਾਈ ਆ ਬੀਜੇਪੀ ਦੀ, ਉਹ ਤਿਆਰ ਨਹੀਂ ਹੈਗੀ ਇਹ ਪੰਗਾ ਲੈਣ ਨੂੰ, ਇਸ ਕਰਕੇ ਉਹ ਥੋੜ੍ਹਾ ਚਿਰ ਇੱਥੇ ਰੁਕ ਗਏ ਆ।
ਹੂੰ ਹੂੰ ਹੂੰ
ਸੋ ਫਿਲਹਾਲ ਹੁਣ ਕਹਿ ਲਓ ਵੀ ਪੱਚੀ ਕੁ ਦਿਨ ਹੋ ਗਿਆ ਵਿਦਿਆਰਥੀ ਨੂੰ ਤੋਂ ਬੈਠਿਆਂ ਨੂੰ, ਮੈਨੂੰ ਲੱਗਦਾ ਵੀ ਹੁਣ ਉਹ ਪੇਪਰਾਂ ਪੂਪਰਾਂ ਦਾ ਵੀ ਟੀਚਰਾਂ ਨੂੰ ਵੀ ਟੈਨਸ਼ਨ ਪਈ ਹੋਈ ਆ। ਤਿੰਨ ਦਸੰਬਰ ਦੀ ਹੁਣ ਡੇਟ ਪੈ ਗਈ ਆ ਕਿ ਤਿੰਨ ਦਸੰਬਰ ਤੱਕ ਕੋਈ ਨਾ ਕੋਈ ਹੀਲਾ ਵਗੈਰਾ ਕਰ ਲਓ, ਨਹੀਂ ਤਾਂ ਫਿਰ ਕੀ ਹੋਏਗਾ ਸਾਡੇ ਕੋਲ ਇਹਦਾ ਫਿਰ ਦੁਬਾਰਾ ਪੰਜ ਤੱਕ ਦਾ ਇਹਨੇ ਅਲਟੀਮੇਟਮ ਦੇ ਦਿੱਤਾ ਤੇ ਵਿੱਚ ਵਿੱਚ ਇਹਨਾਂ ਦੀਆਂ ਰੇਲ ਰੋਕੋ ਵੀ ਧਰਨੇ ਵੀ ਲੱਗਣੇ ਆ, ਤੇ ਪਲੱਸ ਵਿੱਚ ਹੋਰ ਨਵੀਆਂ ਵੀ ਚੀਜ਼ਾਂ ਐਸ ਕੇ ਐਮ ਨੇ ਵਿੱਚ ਉੱਥੇ ਕਾਊਂਟ ਕੋਟ ਕਰਤੀਆਂ ਵੀ ਇੱਕ ਤਾਂ ਉਹਨੇ ਬਿਜਲੀ ਐਕਟ ਦਾ ਵਿਰੋਧ ਕਰਤਾ ਤੇ ਪਲੱਸ ਪੰਜਾਬ ਵਾਲਿਆਂ ਦੀ ਇੱਕ ਨਵੀਂ ਗੱਲ ਹੋਰ ਹੋਣੀ ਹੈ, ਸੀਡ ਬਿੱਲ ਵੀ ਆ ਰਿਹਾ ਹੈ ਤੇ ਉਹ ਬੜਾ ਗੰਭੀਰ ਆ।
ਹੂੰ ਜੀ, ਹੂੰ ਹੂੰ
ਉਹਦੇ ਵਿੱਚ ਮੈਨੂੰ ਲੱਗਦਾ ਵੀ ਕਿਸਾਨ ਸ਼ਾਇਦ ਸ਼ਾਇਦ ਕੀ ਉਹ ਆਪਣਾ ਬੀਜ ਸੇਵ ਕਰ ਹੀ ਨਹੀਂ ਸਕਦੇ, ਤੁਹਾਨੂੰ ਪ੍ਰਾਈਵੇਟ ਕੰਪਨੀਆਂ ਤੋਂ ਹੀ ਸਾਰਾ ਕੁਝ ਚੱਕਣਾ ਪਿਆ ਕਰੂਗਾ। ਸੋ ਟੋਟਲ ਮਿਲ ਮਿਲਾ ਕੇ ਜਿਹੜੇ ਨਵੇਂ ਨੋਟੀਫਿਕੇਸ਼ਨ ਆਏ ਕੇਂਦਰ ਦੇ, ਉਨੱਤੀ ਜਿਹੜੀਆਂ ਲਾਅ ਸੀਗੇ ਉਹਨਾਂ ਨੂੰ ਚਾਰ ਸ਼੍ਰੇਣੀਆਂ 'ਚ ਨਹੀਂ ਵੰਡ ਕੇ ਨੋਟੀਫਿਕੇਸ਼ਨ ਕੱਢਿਆ ਹੋਇਆ ਹੈ। ਉਹਦੇ ਵਿੱਚ ਕਿਰਤੀਆਂ ਦਾ ਤਾਂ ਕਹਿ ਲਓ ਮਤਲਬ ਕਿ ਬੁਰਾ ਹਾਲ ਹੀ ਆ, ਤੇ ਉਹ ਹਜੇ ਨੋਟੀਫਿਕੇਸ਼ਨ ਖੁੱਲ੍ਹੇ ਨਹੀਂ ਹੈਗੇ, ਖੁੱਲ੍ਹ ਜਾਣਗੇ।
ਹੂੰ
ਉਹਦੇ ਵਿੱਚ ਇੱਕ ਇਹੋ ਜਿਹਾ ਨੋਟੀਫਿਕੇਸ਼ਨ ਵੀ ਹੈਗਾ ਆ ਵੀ ਕਿਰਤੀਆਂ ਨੂੰ ਕਿੱਦਾਂ ਬੰਨ੍ਹਿਆ ਕਾਰਪੋਰੇਟਾਂ ਦੇ ਹੱਥ 'ਚ, ਕਿ ਜੇ ਤੁਸੀਂ ਕਹਿੰਦੇ ਜੀ ਕਿਸੇ ਚੀਜ਼ ਤੋਂ ਨਾਰਾਜ਼ ਆ, ਤੁਸੀਂ ਸਟ੍ਰਾਈਕ ਕਰਨੇ ਨਾ ਸੱਠ ਦਿਨ ਪਹਿਲਾਂ ਦੱਸੋ। ਯਾਨੀ ਕਿ ਮੈਂ ਸਟ੍ਰਾਈਕ ਕਰਨੇ ਆ, ਮੈਂ ਸਰ ਸੱਠ ਦਿਨ ਪਹਿਲਾਂ ਕਿੱਦਾਂ ਸੋਚ ਲਵਾਂ ਵੀ ਮੈਂ ਸਟ੍ਰਾਈਕ ਕਰਨੀ ਆ?
ਹੂੰ ਹੂੰ
ਮੈਨੂੰ ਅੱਜ ਪ੍ਰੋਬਲਮ ਆਈ ਆ, ਅੱਜ ਯੂਨੀਅਨ ਨੇ ਲਿਆ ਵੀ ਅੱਛਾ ਆਹ ਧੱਕਾ ਹੋ ਗਿਆ, ਚਲੋ ਵੀ ਪਰਸੋਂ ਤੋਂ ਤੱਕ, ਹਾਂ
ਹਾਂ, ਸੱਠ ਦਿਨਾਂ ਤੱਕ ਤਾਂ ਵੈਸੇ ਹੀ ਉਹ ਡਾਊਨ ਹੋ ਜਾਣਾ ਕੰਮ, ਜਿਹੜਾ ਉਹ ਰੋਹ ਵੀ ਆ ਸ਼ਾਇਦ ਇਹੀ ਇਹੀ ਹੂੰ ਹੂੰ
ਮਤਲਬ ਕਿ ਸੱਠ ਡੇ ਨੂੰ ਆਪਾਂ ਪ੍ਰੈਡਿਕਟ ਕਿੱਦਾਂ ਕਰ ਸਕਦੇ ਹਾਂ? ਉਹ ਤੋਂ ਉਹ ਤੋਂ ਬਾਅਦ ਹੋਰ ਸਮੱਸਿਆ ਵੀ ਆ ਸਕਦੀ ਹੈ। ਸੋ ਇੱਦਾਂ ਦੇ ਮਤਲਬ ਕਿ ਕੁਛ ਬਿੱਲ ਆ ਰਹੇ ਜਿਹੜੇ ਕਾਰਪੋਰੇਟਾਂ ਨੂੰ ਧਿਆਨ 'ਚ ਰੱਖ ਕੇ ਬਣਾਏ ਗਏ ਆ, ਤੇ ਮੈਨੂੰ ਲੱਗਦਾ ਕਿਰਤੀਆਂ ਦਾ, ਕਿਸਾਨਾਂ ਦਾ, ਸਟੂਡੈਂਟਾਂ ਦਾ ਤਾਂ ਵੈਸੇ ਵਿੱਚ ਉਹਨਾਂ ਨੇ ਬੇੜਾ ਗਰਕ ਕੀਤਾ ਹੋਇਆ।
ਹੂੰ ਔਖਾ ਜੀ।
ਤੇ ਅੱਗੇ ਗੱਲ ਆਪਾਂ ਹਰਿਆਣਾ ਦੇ ਡੀ ਜੀ ਪੀ ਸਾਹਿਬ ਦੀ ਕਰਦੇ ਹਾਂ, ਓਮ ਪ੍ਰਕਾਸ਼ ਸਿੰਘ। ਉਹਨਾਂ ਨੇ ਅੱਠ ਨਵੰਬਰ ਨੂੰ ਇੱਕ ਬਿਆਨ ਦਿੱਤਾ ਸੀ ਬੁਲਟ ਬਾਰੇ ਅਤੇ ਥਾਰ ਬਾਰੇ।
ਜੀ
ਵੈਸੇ ਤਾਂ ਚਲੋ ਇਹ ਦੋਨੋਂ ਇੱਕ ਮਸ਼ੀਨਰੀ ਹੈਗੀ ਆ ਅਤੇ ਬੜੀ ਸ਼ਾਨ ਦਾ ਵੀ ਪ੍ਰਤੀਕ ਹੈਗਾ, ਬੁਲਟ ਵੀ ਹੈਗਾ ਅਤੇ ਥਾਰ ਗੱਡੀ ਵੀ ਕਹਿ ਲਈਏ ਕਿ, ਪਰ ਇਹ ਦੋਨੇ ਜਿਹੜੇ ਆ ਬੜੇ ਪ੍ਰਚਲਿਤ ਹੋਏ ਆ ਜਾਂ ਗੀਤਾਂ ਨੇ ਕਹਿ ਲਓ ਵੀ ਇਹਨਾਂ ਨੂੰ ਬੜਾ ਇੰਨਾ ਮੈਨੂੰ ਲੱਗਦਾ ਕੰਪਨੀ ਦਾ ਜ਼ੋਰ ਨਹੀਂ ਲੱਗਾ ਜਿੰਨਾ ਜਿਹੜੀ ਪ੍ਰਮੋਸ਼ਨ ਆ ਲੋਕਾਂ ਨੇ ਜਾਂ ਗੀਤਾਂ ਨੇ ਸਾਡਿਆਂ ਨੇ ਉਹਨਾਂ ਨੇ ਕਰ ਦਿੱਤੀ ਆ।
ਜੀ।
ਅਤੇ ਹੁਣ ਉਹਨਾਂ ਨੂੰ ਇੱਕ ਨੋਟਿਸ ਮਿਲ ਗਿਆ ਆ ਵੀ ਨਹੀਂ, ਤੁਸੀਂ ਜਿਹੜਾ ਆ ਸਾਡੇ ਇੱਕ ਕਹਿ ਲਓ ਵੀ ਇਹ ਨੁਕਸਾਨ ਵਾਲੀ ਟਿੱਪਣੀ ਸੀ ਜਿਹੜੀ ਤੁਹਾਡੀ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਇੱਥੇ।
ਜਿੱਦਾਂ ਸਾਡੇ ਲੀਡਰ ਬਿਆਨ ਦੇ ਦਿੰਦੇ ਆ, ਪਤਾ ਨਹੀਂ ਸਵਾਦ ਲਈ ਲੈ ਲੈਂਦੇ ਆ, ਪਤਾ ਨਹੀਂ ਇਹਨਾਂ ਦੇ ਮੂੰਹੋਂ ਨਿਕਲ ਜਾਂਦਾ ਆ, ਵੱਡੀਆਂ ਵੱਡੀਆਂ ਸਟੇਜਾਂ 'ਤੇ ਇੱਦਾਂ ਦੇ ਤਿੱਖੇ ਬਿਆਨ ਦੇ ਜਾਂਦੇ।
ਹੂੰ
ਸਾਡੇ ਸੀ ਐਮ ਸਾਹਿਬ ਵੀ ਟਿੱਪਣੀਆਂ ਕਰ ਜਾਂਦੇ ਆ। ਹੁਣ ਸੀ ਐਮ ਦੀਆਂ ਟਿੱਪਣੀਆਂ ਵੀ ਸਾਡੇ ਵਿਵਾਦ ਦੇ ਕਾਰਨ ਬਣੀਆਂ ਹੋਈਆਂ ਕਿ ਬੁਲਟ ਫॉर ਬੁਲਟ, ਰਵੈਰੋ ਦੀ ਸੇਮ ਕਾਪੀ ਕਰਤੀ ਕਿ ਗੈਂਗਸਟਰਵਾਦ ਹੈਗਾ ਤਾਂ ਫਿਰ ਤਾਂ ਪੁਲਿਸ ਰਾਜ ਚੱਲਣਾ ਹੀ ਆ।
ਹਾਂ ਹੂੰ
ਤੇ ਉੱਧਰ ਤੁਹਾਡੇ ਕੇਜਰੀਵਾਲ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਸੱਤ ਦਿਨਾਂ ਦੇ ਵਿੱਚ ਅਸੀਂ ਸਾਰਾ ਖਤਮ ਕਰ ਦੇਣਾ, ਨਹੀਂ ਤਾਂ ਭੱਜ ਜਾਓ।
ਹੂੰ
ਉਹ ਕਹਿੰਦੇ ਖਤਮ ਕਰ ਦੇਣਾ, ਭੱਜ ਜਾਓ। ਇਹ ਕਹਿੰਦੇ ਅਸੀਂ ਤਾਂ ਜਵਾਬ ਤੁਹਾਨੂੰ ਦੇਣਾ ਹੀ ਗੋਲੀ ਨਾਲ ਆ। ਸੋ ਇੱਦਾਂ ਦੀ ਚਲੋ ਇੰਨੀ ਘਾਤਕ ਟਿੱਪਣੀ ਤਾਂ ਹੈ ਨਹੀਂ ਗੀ, ਪਰ ਜੇ ਆਪਾਂ ਇਹਨੂੰ ਜਨਤਕ ਦੇਖੀਏ ਤਾਂ ਇੰਨੀ ਵਧੀਆ ਵੀ ਹੈ ਨਹੀਂ ਕਿ ਤੁਸੀਂ ਆਈ ਪੀ ਐਸ ਬੈਚ ਦੇ ਤੁਸੀਂ ਬੰਦੇ ਆ, ਤੁਹਾਡੀ ਗੱਲ ਤੇ ਇੱਕ ਨਾਰਮਲ ਬੰਦੇ ਦੀ ਗੱਲ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਆ।
ਹੂੰ
ਸੋ ਇਹ ਜਿਹੜੇ ਓਮ ਪ੍ਰਕਾਸ਼ ਸਿੰਘ ਹੁਣੀ ਸੀਗੇ, ਬਾਨਵੇਂ ਬੈਚ ਦੇ ਆਈ ਪੀ ਐਸ ਅਫਸਰ ਸੀਗੇ, ਇਹਨਾਂ ਦੀ ਅਪਾਇੰਟਮੈਂਟ ਹੋਈ ਸੀ ਚੌਦਾਂ ਅਕਤੂਬਰ ਵੀਹ ਸੌ ਪੱਚੀ ਨੂੰ।
ਹੂੰ ਜੀ।
ਸੋ ਪੁਰਾਣੇ ਵੀ ਹੈ ਨਹੀਂਗੇ, ਨਵੇਂ ਜ਼ਮਾਨੇ ਦਾ ਤੁਸੀਂ ਹਿਸਾਬ ਕਿਤਾਬ ਦੇਖਦੇ ਹੋ। ਇਹਨਾਂ ਨੇ ਕਿਹਾ ਬਈ ਜਿਹੜਾ ਥਾਰ ਤੇ ਬੁਲਟ ਆ, ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਜਿਹੜੇ ਭਾਈ ਇਹ ਚਰਚਿਤ ਦੋ ਪਹੀਆ ਤੇ ਇਹ ਚਾਰ ਪਹੀਆ ਗੱਡੀ ਆ, ਵੀ ਇਹਨੂੰ ਤੁਸੀਂ ਥੋੜ੍ਹਾ ਜਿਹਾ ਨਾ ਹੋਰ ਬਦਮਾਸ਼ੀ ਟਾਈਪ ਜਿਹਾ ਬਣਾਇਆ ਹੋਇਆ ਆ, ਵੀ ਜਿਹੜੇ ਬੰਦੇ ਇਹਦੇ ਵਿੱਚ ਬਦਮਾਸ਼ੀ ਕਰਦੇ ਆ ਨਾ, ਮੈਂ ਉਹਨਾਂ ਦੇ ਸਖਤ ਖਿਲਾਫ ਆ।
ਹੂੰ
ਬੰਦਿਆਂ 'ਤੇ ਨਹੀਂ ਟਾਰਗੇਟ ਕੀਤਾ ਉਹਨੇ, ਇਸ ਮਸ਼ੀਨਰੀ ਟਾਰਗੇਟ ਕਰਤਾ ਕਿ ਜਿਹੜਾ ਆ ਵੀ ਇਹ ਥਾਰ ਤੇ ਬੁਲਟ ਰੱਖਦੇ ਆ, ਮਤਲਬ ਕਿ ਤੁਸੀਂ ਫਿਰ ਬਦਮਾਸ਼ੀ ਆ, ਮਤਲਬ ਕਿ ਤੁਸੀਂ ਮਤਲਬ ਖਰਾਬੀ ਕਰਨ ਆਉਣਾ ਆ।
ਹੂੰ
ਉਹ ਫਿਰ ਕਿਸੇ ਨੂੰ ਲੱਗਾ ਹੋਊਗਾ, ਮਾੜਾ ਲੱਗਿਆ ਵੀ ਇੱਦਾਂ ਕਿੱਦਾਂ ਹੋ ਸਕਦੀ ਆ। ਉਹਨੇ ਆਪਣੀ ਸ਼ਿਕਾਇਤ ਦਰਜ ਕਰਾਤੀ। ਉਹ ਕਹਿੰਦਾ ਵੀ ਮੈਂ ਆਪਣੇ ਬੱਚੇ ਨੂੰ ਆਪਣੀ ਥਾਰ ਦੇ ਵਿੱਚ ਸਕੂਲ ਛੱਡ ਕੇ ਆਉਣਾ, ਮੇਰੀ ਆਹ ਉਮਰ ਆ, ਮੈਂ ਇੰਨੇ ਸਾਲ ਤੋਂ ਇਹ ਵਾਲੀ ਥਾਰ ਯੂਜ਼ ਕਰਦਾ, ਮੈਂ ਬਦਮਾਸ਼ ਆ। ਮਤਲਬ ਕਿ ਤੁਸੀਂ ਤਾਂ ਮੈਨੂੰ ਫਿਰ ਬਦਮਾਸ਼ ਹੀ ਕਹਿ ਦਿੱਤਾ ਨਾ, ਕਿਉਂਕਿ ਮੈਂ ਥਾਰ ਵਰਤਦਾ ਆ।
ਹੂੰ
ਕੰਪਨੀ ਵਾਲੇ ਵੀ ਕੇਸ ਕਰ ਸਕਦੇ ਵੀ ਤੁਸੀਂ ਸਾਡਾ ਮਾਰਕਾ ਖਰਾਬ ਕਰੀ ਜਾਂਦੇ, ਯਾਰ ਸਾਡੀ ਗੱਡੀ ਥੋੜ੍ਹਾ ਬਦਮਾਸ਼ ਆ। ਉਹ ਬੰਦੇ ਦੀ ਮਨੋਦਸ਼ਾ ਹੋ ਸਕਦੀ ਹੈ ਕਿ ਇਹੋ ਜਿਹੀ ਹੈਗੀ ਆ ਕਿ ਉਹਨੂੰ ਉਹ ਲੁੱਕ ਅੱਛੀ ਲੱਗਦੀ ਹੋਊਗੀ ਤਾਂ ਬਦਮਾਸ਼ੀ ਕਰਨ ਚੱਲ ਜਾਂਦੇ ਆ।
ਹੂੰ ਬਿਲਕੁਲ।
ਸੋ ਉਹਦਾ ਇਹਨਾਂ ਨੂੰ ਨੋਟੀਫਿਕੇਸ਼ਨ ਮਿਲਿਆ ਆ ਤੇ ਹੈਰਾਨੀ ਦੀ ਗੱਲ ਆ ਵੈਸੇ ਇਹ ਕੀ ਕੁਛ ਹੋਈ ਜਾਂਦਾ ਹੈ।
ਹੋਰ ਕੀ, ਤੇ ਇੱਕ ਬਿਸ਼ਨੋਈ ਦੀ ਇੱਕ ਉਹ ਦੂਜੀ ਜੈਕਟ 'ਤੇ ਵੀ ਬੜਾ ਵਿਵਾਦ ਉੱਠਦਾ ਵੀ ਜਿੱਦਾਂ ਦੀ ਉਹਨੇ ਜੈਕਟ ਪਾਈ ਆ ਵਿੱਚੋਂ ਔਰੇਂਜ ਕਲਰ ਦੀ, ਇੱਦਾਂ ਦੀ ਜੈਕਟ ਜਿਹੜੀ ਆ ਉਹ ਨਾ ਪਾਓ ਵਗੈਰਾ ਵਗੈਰਾ, ਜਾਂ ਸੋਸ਼ਲ ਮੀਡੀਆ 'ਤੇ ਇੱਦਾਂ ਦੇ ਜਿਹੜੇ ਫਲੂਹੇ ਕੁਛ ਨਾ ਕੁਛ ਸੱਟ ਦਿੱਤੇ ਜਾਂਦੇ ਆ।
ਜੀ।
ਪਰ ਇਹ ਹੈ ਕਿ ਜਿਹੜੀ ਸਾਡਾ ਆਤਮ ਸਨਮਾਨ ਆ ਉਹ ਵੀ ਰੱਖਣਾ ਜਿਹੜਾ ਬਹੁਤ ਜ਼ਰੂਰੀ ਆ। ਖੈਰ ਲਾ ਜਾਂਦੇ ਜਾਂਦੇ ਆਪਾਂ ਪੰਜਾਬ ਦੀਆਂ ਜਿਹੜੀਆਂ ਚੋਣਾਂ, ਵੈਸੇ ਤਾਂ ਇਹ ਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਬਾਨਵੇਂ ਬੰਦੇ ਜਿੱਤ ਕੇ ਆਏ ਸੀ, ਪਰ ਉਹ ਤੋਂ ਬਾਅਦ ਕਹਿ ਲਓ ਵੀ ਇੱਦਾਂ ਦੀਆਂ ਸਥਿਤੀਆਂ ਬਣਦੀਆਂ ਰਹੀਆਂ ਵੀ ਇੱਕ ਰਲਾਓ ਨਾਲ ਦੋ ਰਲਾਓ, ਤਿੰਨ ਰਲਾਓ, ਲੱਗਦਾ ਇਹ ਨਹੀਂ ਉਦੋਂ ਤੱਕ ਬਹੁਤ ਬੰਦੇ ਜਿਹੜੇ ਆ ਸੌ ਪਾਰ ਕਰ ਜਾਣੇ ਆ।
ਤੇ ਹੁਣ ਫੇਰ ਇੱਕ ਅ, ਜਿਹੜੀ ਚੋਣ ਜਿਹੜੀ ਆ ਖਡੂਰ ਸਾਹਿਬ ਦੀ ਵੀ ਚਲੋ ਹੈਗੀ ਆ, ਤੇ ਬਾਕੀ ਚੋਣਾਂ ਜਿਹੜੀਆਂ ਉਹਨਾਂ ਬਾਰੇ ਵੀ ਥੋੜ੍ਹੀ ਜਿਹੀ ਸਥਿਤੀ ਸਪਸ਼ਟ ਕਰੋ, ਕਿਹੜੀ ਕਿਹੜੀਆਂ ਆ ਰਹੀਆਂ।
ਜੀ। ਚੋਣਾਂ ਵੈਸੇ ਤਿੰਨ ਤੋਂ ਜ਼ਿਆਦਾ ਹੋ ਸਕਦੀਆਂ ਸੀਗੀਆਂ, ਚਲੋ ਪੰਚਾਇਤੀ ਚੋਣਾਂ ਹੋ ਗਈਆਂ, ਸ਼ੁਕਰ ਹੈ ਇਹਨਾਂ ਦਾ, ਉਹ ਵੀ ਬਹੁਤ ਲੇਟ ਲਤੀਫੀ ਨਾਲ ਕੀਤੀਆਂ।
ਜੀ।
ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣਾਂ ਆ ਇਹ ਲਟਕਾਈਆਂ ਹੋਈਆਂ ਇਹਨਾਂ ਨੇ, ਪਤਾ ਨਹੀਂ ਤਾਂ ਇਹ ਸਹੀ ਸਮਾਂ ਭਾਲਦੇ ਸੀਗੇ ਜਾਂ ਇਹਨਾਂ ਨੇ ਕੁਛ ਹੋਰ ਕਰਨਾ ਸੀਗਾ। ਮੈਨੂੰ ਲੱਗਦਾ ਵੀ ਦੋ ਚਾਰ ਦਿਨ ਦੇ ਵਿੱਚ ਇਹ ਨੋਟੀਫਿਕੇਸ਼ਨ ਆ ਜਾਊਗਾ। ਸਭ ਤੋਂ ਪਹਿਲੀਆਂ ਹੋਰ ਚੋਣਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਉਹ ਹੈਗੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ। ਨੋ ਡਾਊਟ ਇਹਦੇ ਵਿੱਚ ਆਮ ਆਦਮੀ ਪਾਰਟੀ ਕਿਉਂਕਿ ਹਕੂਮਤ ਦੇ ਵਿੱਚ ਉਹ ਲੈ ਜਾਏ ਖਿੱਚ ਕੇ, ਪਰ ਜਿੱਦਾਂ ਇਹ ਹਰੇਕ ਚੋਣ ਨੂੰ ਨਾ ਇੱਕ ਕਹਿ ਲਓ ਕਿ ਮਿਸ਼ਨ ਬਣਾ ਕੇ, ਜਦ ਕਿ ਜਿਮਨੀ ਚੋਣਾਂ ਐਡਾ ਕੋਈ ਮਿਸ਼ਨ ਹੁੰਦੀਆਂ ਨਹੀਂ, ਪਰ ਤਰਨਤਾਰਨ ਵਾਲੇ ਤੱਕ ਮਿਸ਼ਨ ਹੀ ਬਣ ਗਿਆ। ਮੈਨੂੰ ਲੱਗਦਾ ਪੰਜਾਬ ਦੇ ਮੁੱਦਿਆਂ ਦੀ ਇਹਨਾਂ 'ਚ ਵੀ ਕੋਈ ਗੱਲ ਨਹੀਂ ਹੋਣੀ ਹੈਗੀ। ਠੀਕ ਹੈ ਕਿ ਉੱਥੇ ਤੁਹਾਡਾ ਵਿਧਾਇਕ ਚੁਣਿਆ ਜਾਂਦਾ, ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ, ਪਰ ਜੇ ਤੁਹਾਡਾ ਤੁਹਾਡਾ ਜਿਹੜਾ ਰਿਲੇਟਡ ਸ਼ਹਿਰ ਆ ਜਾਂ ਤੁਹਾਡਾ ਬਲਾਕ ਆ, ਉਹ ਵੀ ਤਾਂ ਤੁਹਾਡੇ ਸੂਬੇ 'ਚ ਹੀ ਆਉਂਦਾ, ਉਹ ਤਰੱਕੀਆਂ ਤਾਂ ਉੱਥੋਂ ਹੀ ਹੋਣੀਆਂ, ਤੁਹਾਡੇ ਪਿੰਡ ਤੋਂ ਹੀ ਤਰੱਕੀਆਂ ਹੋਣੀਆਂ ਆ।
ਹੂੰ
ਉਹ ਤੋਂ ਬਾਅਦ ਖਡੂਰ ਸਾਹਿਬ ਦੀ ਤੁਸੀਂ ਪਹਿਲਾਂ ਹੀ ਬੋਲ ਗਏ ਆ, ਇਹ ਤਾਂ ਪੱਕੀ ਆ ਜੀ, ਇਹ ਇਹ ਰੁਕ ਨਹੀਂ ਸਕਦੀ, ਇਹ ਪੱਕੀ ਆ।
ਹੂੰ
ਇਹ ਸੁਪਰੀਮ ਕੋਰਟ ਨੇ, ਆਪਾਂ ਇਹ ਨਹੀਂ ਕਹਿੰਦੇ ਉਹਨਾਂ ਨੇ ਮੋਹਰ ਲਾਤੀ, ਪਰ ਜੋ ਉਹਨਾਂ ਨੇ ਕਹਿ ਦਿੱਤਾ ਹੈ ਇਹਦਾ ਮਤਲਬ ਪੱਕੀ ਆ। ਅਤੇ ਮੈਨੂੰ ਲੱਗਦਾ ਫਿਰ ਡਾਕਟਰ ਸੁੱਖੀ ਦੀ ਵੀ ਤਿਆਰੀ ਕਰੇ ਲਿਓ, ਸੋ ਡੇਢ ਸਾਲ ਬਚਿਆ, ਆਪਾਂ ਵੋਟਾਂ ਹੀ ਪਾਉਣੀਆਂ ਪੰਜਾਬ 'ਚ, ਕੋਈ ਕੰਮ ਕੰਮ ਦੀ ਗੱਲ ਨਹੀਂ ਕਰਨੀ ਹੈਗੀ ਅਤੇ ਕਰਜ਼ਾ ਚੱਕਣਾ।
ਜੀ। ਤੇ ਖੈਰ ਜੀ, ਤੇ ਅ, ਬੜੇ ਵੈਸੇ ਤਾਂ ਇਹ ਨਿਰਾਸ਼ਾਜਨਕ ਜਿਹੜੀਆਂ ਚੀਜ਼ਾਂ ਹੋ ਰਹੀਆਂ ਆ ਤੇ ਪੋਜ਼ੀਟਿਵ ਚੀਜ਼ਾਂ ਹੋਣੀਆਂ ਚਾਹੀਦੀਆਂ, ਸਰਕਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ। ਤੇ ਕੁਛ ਸਾਡੀ ਚਰਚਾ ਸੀ ਤੇ ਤੁਹਾਨੂੰ ਇਹ ਕਿੱਦਾਂ ਦੀ ਲੱਗੀ ਤੁਸੀਂ ਜ਼ਰੂਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅ, ਤੇ ਹੁਣ ਦਿਓ ਸਾਨੂੰ ਇਜਾਜ਼ਤ, ਮੈਨੂੰ Daljit Singh ਨੂੰ ਤੇ ਸਾਡੇ ਸਹਿਯੋਗੀ ਹਰਜੀਤ ਲਸਾੜਾ ਜੀ ਨੂੰ। ਅ, ਤੇ ਮਿਲਾਂਗੇ ਅਗਲੇ ਹਫਤੇ ਨਵੇਂ ਟੌਪਿਕਸ ਦੇ ਨਾਲ। ਉਦੋਂ ਤੱਕ ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।